ਹੁਸ਼ਿਆਰਪੁਰ ਦੇ ਜੰਗਲਾਂ 'ਚ ਭਟਕਣ ਨੂੰ ਮਜਬੂਰ ਸਹੁਰਿਆਂ ਵੱਲੋਂ ਕੱਢੀ ਨੂੰਹ। ਬਾਘ ਤੇਂਦੂਏ 'ਚ ਰਹਿ ਮਾਂ ਨੇ ਪਾਲੇ ਆਪਣੇ ਪੁੱਤ, ਮੁਫਤ ਜ਼ਮੀਨ ਦੇਣ ਜੰਗਲਾਂ 'ਚ ਪਹੁੰਚੇ ਲੋਕ।
ਕੀੜੇ ਮਕੌੜੇ 'ਚ ਰਹਿ ਰਹੇ ਆ ਤੇ ਨਹੀਂ ਬੰਦਾ ਘੁੰਮ ਨਹੀਂ ਸਕਦਾ ਇੱਥੇ। ਇਹ ਸੱਪ ਤਾਂ ਚਲੋ ਹੈਗੀ ਹੈ, ਜਿਹੜੇ ਬਾਘ ਫਿਰਦੇ ਨਾ, ਇਹ ਨਹੀਂ ਡਰਦੇ।
ਹਾਂਜੀ, ਬਹੁਤ
ਦੇਖੋ ਵੀ ਬਾਘ ਵੀ ਇੱਥੇ ਆਉਣੇ ਫਿਰਦੇ ਆ।
ਅੱਛਾ ਜੀ।
ਹਾਂਜੀ, ਚੀਤੇ ਜਿਹੜੇ ਆ, ਉਹ ਤੇਂਦੂਆ, ਉਹ ਵੀ ਫਿਰਦੇ ਆ ਇੱਥੇ।
ਮਤਲਬ ਮਾਤਾ ਇੱਕ ਤਰ੍ਹਾਂ ਬਾਘ ਤੇਂਦੂਆ 'ਚ ਰਹਿੰਦੀ ਆ, ਦੇਖ ਲਓ।
ਉਹਨਾਂ 'ਚ ਰਹਿੰਦੀ ਹੈ, ਸੱਚੀ ਗੱਲ ਹੈ, ਹਕੀਕਤ ਆ।
ਕਿੰਨੇ ਦਲੇਰ ਆ ਜੀ, ਦੇਖ ਲਓ।
ਹੋਰ ਹਾਂਜੀ, ਨਾ ਬਿਜਲੀ ਆ ਨਾ ਪਾਣੀ ਆ। ਵਿਆਹ ਕੇ ਤੋਰੀ ਤੇ ਘਰ ਦੇ ਵਿੱਚ ਤੋਰੀ ਸੀ।
ਜੋ ਜੋ ਆਪਣੇ ਕਰਮਾਂ 'ਚ ਦੁੱਖ ਆ, ਉਹ ਅਸੀਂ ਲੈਣੇ ਨਹੀਂ ਆ।
ਮੈਂ ਇੱਥੋਂ ਇਹਨਾਂ ਨੂੰ ਬੰਦਿਆਂ ਨੂੰ ਲਿਜਾਣਾ ਚਾਹੁੰਦਾ।
ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ?
ਦੱਸ ਕੇ ਲਿਆਓ।
ਠੀਕ ਹੈ।
ਦੋ ਕਨਾਲਾਂ ਮੈਂ ਦੇ ਦਿੰਦਾ।
ਠੀਕ ਹੈ ਜੀ।
ਪਾਲਣ। ਮੇਰੇ ਤੋਂ ਇੰਨੀ ਹੈਲਪ ਆ।
ਘਰ 'ਚ ਛੱਤ ਵੀ ਨਹੀਂ ਗੀ, ਨਾ ਲਾਈਟ ਆ, ਨਾ ਪਾਣੀ ਆ। ਇੰਨੇ ਸਿਆਣੇ ਉਹ ਕੁਛ ਕਰ ਨਹੀਂ ਸਕਦੇ। ਮੁੰਡਾ ਥੋੜ੍ਹਾ ਸਿੱਧਰਾ ਹੈ। ਇੰਨੀ ਵੀ ਇਹਦੀ ਜ਼ਿੰਦਗੀ ਹੈਗੀ ਹੈ, 4 ਦਿਨ ਵਧੀਆ ਕੱਟ ਜਾਊਗੀ। ਤਾਂ ਜਿਹੜਾ ਵੀ ਇਹਦੀ ਮਦਦ ਕਰੂਗਾ, ਉਹਨੂੰ ਸੀਸ ਮਿਲੂਗੀ ਪਰਮਾਤਮਾ ਤੋਂ। ਤਾਂ ਸਰਕਾਰੀ ਬਿਲਡਿੰਗ 1993 94 'ਚ ਬਣੀ ਸੀ ਇਹ ਜਿਹੜੀ ਸੀਗੀ।
ਬਿਲਡਿੰਗ ਹੈ ਨਾ ਜੀ।
ਠੀਕ ਹੈ।
ਕਹਿੰਦੇ ਕੋਈ ਸਰਕਾਰੀ ਅੱਛਾ ਜੀ।
ਇਹ ਭੂਮੀ ਰੱਖਿਆ ਵਿਭਾਗ ਵਾਲਿਆਂ ਦਾ ਹੈ ਜੀ। ਇਹ ਸਿਰਫ ਪਾਣੀ ਜਿਹੜਾ ਓਵਰਫਲੋ ਪਾਣੀ ਆਉਂਦਾ, ਉਹਨੂੰ ਮਿਣਤੀ ਵਾਸਤੇ ਇਹਨਾਂ ਦਾ ਇੱਥੇ ਕੈਂਡਾ ਲੱਗਾ ਵਿੱਚ ਮਿਣਨ ਵਾਸਤੇ।
ਓਕੇ, ਬਸ ਉਹ ਬਣਾ ਕੇ ਛੱਡ ਗਏ ਜੀ।
ਉਹ ਹੀ ਛੱਡ ਗਏ ਉਹ ਬਸ, ਮੁੜ ਕੇ ਪ੍ਰੋਜੈਕਟ ਫੇਲ ਹੋ ਗਿਆ, ਫਿਰ ਉਹ ਪਾਣੀ ਇੱਥੋਂ ਪਿੱਛੋਂ ਬੰਦ ਹੋ ਗਿਆ।
ਪਰਮਾਤਮਾ ਨੇ ਇੱਕ ਰਹਿਣ ਬਸੇਰਾ ਬਣਾਤਾ ਜੀ।
ਜੰਗਲ ਬੀਆਬਾਨ ਹੈ, ਬਾਘ ਵਗੈਰਾ ਤੇਂਦੂਆ ਵਗੈਰਾ ਹੈਗਾ ਹੈ।
ਇਹ ਤਾਂ ਖਤਰਨਾਕ ਮਾਹੌਲ ਆ।
ਕਿਤੇ ਆਉਂਦਾ ਲੰਘਦਾ ਵੜਦਾ ਇਸ ਰਸਤੇ 'ਚ ਚੱਲ ਜਾਂਦਾ, ਕਿਵੇਂ ਥੱਲੇ ਉੱਪਰ ਜਾਂਦਾ ਆ। ਹੋਰ
ਮਾਤਾ ਨੂੰ ਜਗ੍ਹਾ ਰਹਿਣ ਵਾਸਤੇ ਉਹਨਾਂ ਨੂੰ ਦੇਣੀ ਚਾਹੀਦੀ ਹੈ ਨਾ।
ਚਾਹੀਦੀ ਜੀ। ਚਲੋ ਆਪਾਂ ਕੀ ਕਰ ਸਕਦੇ।
ਹੁਣ ਇਹ ਜੰਗਲਾਂ 'ਚ ਦੇਖ ਲਓ ਭਟਕ ਰਹੇ ਆ, ਹਨਾ। ਉਜਾੜ ਬਈਆਵਾਨ ਜਿਹਨੂੰ ਅਸੀਂ ਕਹਿੰਦੇ ਆ, ਉਸ ਤਰ੍ਹਾਂ ਦਾ ਹੀ ਸਾਰਾ ਮਾਹੌਲ ਆ। ਦੇਖੋ ਆ ਦਰਖਤ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਹੁਸ਼ਿਆਰਪੁਰ ਤੋਂ 10 ਕਿਲੋਮੀਟਰ ਦੂਰ ਡਾਡੇ ਪਿੰਡ ਦੇ ਜੰਗਲਾਂ ਵਿੱਚ ਲੈ ਕੇ ਆਏ ਹਾਂ, ਜਿੱਥੇ ਬਜ਼ੁਰਗ ਮਾਤਾ ਕੱਲੀ ਜੰਗਲਾਂ ਦੇ ਵਿੱਚ ਰਹਿੰਦੀ ਆ। ਕਹਿੰਦੇ ਇੰਨੇ ਖਤਰਨਾਕ ਜੰਗਲ ਆ, ਪਤਾ ਨਹੀਂ ਦਿਨੇ ਕਦੋਂ ਕਿੱਧਰੋਂ ਕੋਈ ਜਾਨਵਰ ਨਿਕਲ ਕੇ ਆ ਜਾਣਾ ਆ। ਬਹੁਤ ਦਲੇਰ ਮਾਤਾ ਆ। ਅਸੀਂ ਪਹਿਲਾਂ ਵੀ ਮਾਤਾ ਦੀ ਇੱਕ ਵਾਰ ਵੀਡੀਓ ਬਣਾ ਚੁੱਕੇ ਆ ਤੇ ਅਸੀਂ ਸਾਰੇ ਭਰਾ ਭੈਣਾਂ ਨੂੰ ਬੇਨਤੀ ਕੀਤੀ ਸੀ ਕਿ ਮਾਤਾ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਸਾਨੂੰ ਦੁਬਾਰਾ ਫਿਰ ਇਸ ਡਾਡੇ ਪਿੰਡ ਤੋਂ ਫੋਨ ਆਇਆ ਸੀ ਕਿ ਇੱਕ ਵਾਰ ਤੁਸੀਂ ਫਿਰ ਦੁਬਾਰਾ ਆਓ ਤੇ ਮਾਤਾ ਦੀ ਵੀਡੀਓ ਬਣਾਓ ਤਾਂ ਕਿ ਮਾਤਾ ਦਾ ਕੁਝ ਵਧੀਆ ਹੋ ਸਕੇ, ਕਿਉਂਕਿ ਬਹੁਤ ਜ਼ਿਆਦਾ ਤੁਸੀਂ ਲਾ ਲਓ ਕਿ ਇੱਕ ਅਸੀਂ ਦਰਦਨਾਕ ਕਹਿ ਸਕਦੇ ਹਾਂ, ਦੁਖਦਾਈ ਜ਼ਿੰਦਗੀ ਕਹਿ ਸਕਦੇ ਹਾਂ, ਮਾਤਾ ਜੰਗਲ ਵਿੱਚ ਬਤੀਤ ਕਰ ਰਹੀ ਆ। ਇਸ ਵੇਲੇ ਤੁਸੀਂ ਦੇਖ ਸਕਦੇ ਆ ਜਿੱਦਾਂ ਦੇ ਜੰਗਲ ਆ, ਸੇਮ ਇਹ ਤੋਂ ਵੀ ਖਤਰਨਾਕ ਮਾਹੌਲ ਉਸ ਜੰਗਲ ਦਾ ਆ ਜਿੱਥੇ ਮਾਤਾ ਰਹਿੰਦੀ ਆ। ਪਿੰਡ ਦੇ ਲੋਕ ਵੀ ਕਾਫੀ ਹੈਲਪ ਕਰਦੇ ਆ ਮਾਤਾ ਦੀ। ਤੇ ਬਾਕੀ ਉੱਥੇ ਜਾ ਕੇ ਅਸੀਂ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਆ ਉਹਨਾਂ ਨੂੰ ਮਿਲਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਮਾਤਾ ਦੀ ਕਿੱਦਾਂ ਹੈਲਪ ਕੀਤੀ ਜਾ ਸਕਦੀ ਆ। ਤੇ ਤੁਹਾਨੂੰ ਵੀ ਸਾਰੇ ਭਰਾ ਭੈਣਾਂ ਨੂੰ ਬੇਨਤੀ ਆ ਕਿ ਮਾਤਾ ਦੀ ਵੱਧ ਤੋਂ ਵੱਧ ਜਿੰਨੀ ਹੋ ਸਕੇ ਹੈਲਪ ਕਰਿਓ। ਤੇ ਹੁਣ ਪਿੰਡ ਵੱਲ ਨੂੰ ਵੱਧਦੇ ਆ। ਇੱਥੇ ਆਲੇ ਦੁਆਲੇ ਪੰਛੀਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਪਈਆਂ ਆ। ਸਾਡੇ ਦੇਖ ਲਓ Punjab ਦੇ ਜੰਗਲ ਕਿੰਨੇ ਸੋਹਣੇ ਆ। ਇਸ ਤਰ੍ਹਾਂ ਦਾ ਕੱਚਾ ਰਸਤਾ ਆ। ਰਸਤੇ ਦਾ ਇਸ ਤਰ੍ਹਾਂ ਦਾ ਦ੍ਰਿਸ਼ ਆ। ਦੂਰ ਦੂਰ ਤੱਕ ਤੁਹਾਨੂੰ ਕੋਈ ਵੀ ਦਿਖਾਈ ਨਹੀਂ ਦੇਣਾ ਇੱਥੇ। ਇਸ ਤਰ੍ਹਾਂ ਦਾ ਮਾਹੌਲ ਆ ਪੂਰੇ ਰਸਤੇ ਦਾ। ਬਰਸਾਤਾਂ ਕਰਕੇ ਰਸਤਾ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਆ। ਜਦੋਂ ਪੰਛੀ ਬੋਲਦੇ ਆ, ਉਹਨਾਂ ਦੀਆਂ ਆਵਾਜ਼ਾਂ ਦਿਲ ਨੂੰ ਛੂੰਹਦੀਆਂ ਆ। ਪਤਾ ਨਹੀਂ ਕਦੋਂ ਮੀਂਹ ਆ ਜਾਣਾ ਆ, ਬੱਦਲਵਾਈ ਪੂਰੀ ਹੋਈ ਪਈ ਐ। ਦੇਖ ਲਓ ਡਾਡੇ ਪਿੰਡ ਦੇ ਲੋਕਾਂ ਦਾ ਜੀਵਨ। ਇਸ ਤਰ੍ਹਾਂ ਦੇ ਘਰ, ਕੱਚੀਆਂ ਕੱਚੀਆਂ ਗਲੀਆਂ। ਤੁਹਾਨੂੰ ਯਕੀਨ ਨਹੀਂ ਆਊਗਾ ਕਿ ਇਹ ਸਾਡੇ Punjab ਦਾ ਪਿੰਡ ਹੋ ਸਕਦਾ ਆ। ਬਾਂਸਾਂ ਦੇ ਨਾਲ ਕਵਰ ਕੀਤੇ ਹੋਏ ਆ ਘਰ, ਜੰਗਲੀ ਜਾਨਵਰਾਂ ਤੋਂ ਬਚਾਅ ਲਈ। ਮਾਰੋ ਨਜ਼ਰ, ਇਸ ਤਰ੍ਹਾਂ ਦਾ ਜੀਵਨ ਆ ਇਸ ਪਿੰਡ ਦੇ ਲੋਕਾਂ ਦਾ। ਅਸੀਂ ਕਿਹਾ ਇੱਕ ਵਾਰ ਗੇੜੀ ਵਜਾ ਦਈਏ ਪਿੰਡ ਦੀ ਕਿ ਲੋਕਾਂ ਦੇ ਘਰ ਇੱਕ ਤਰ੍ਹਾਂ ਜੰਗਲਾਂ ਦੇ ਵਿੱਚ ਹੀ ਆ। ਅਸੀਂ ਡਾਡਾ ਪਿੰਡ ਦੇ ਵਿੱਚ ਪਹੁੰਚ ਗਏ ਆ। ਉਰਮਲ ਭਰਾ ਨੂੰ ਆ ਕੇ ਮਿਲੇ ਆ। ਇਹ ਭਲਵਾਨੀ ਕਰਦੇ ਆ ਤੇ ਇਹ ਸਾਨੂੰ ਮਾਤਾ ਤੱਕ ਲੈ ਕੇ ਜਾਣਗੇ। ਤੇ ਉੱਥੇ ਸਰਪੰਚ ਸਾਹਿਬ ਵੀ ਪਹੁੰਚੇ ਹੋਏ ਆ ਤੇ ਪਿੰਡ ਦੇ ਮੋਹਤਬਾਰ ਬੰਦੇ, ਜਿੱਦਾਂ ਤੁਹਾਨੂੰ ਦੱਸਿਆ ਸੀਗਾ, ਸਾਡੇ ਨਾਲ ਜਾ ਰਹੇ ਆ। ਇਹ ਰਸਤਾ ਪਿੰਡ ਤੋਂ ਮਾਤਾ ਵੱਲ ਨੂੰ ਜਾਂਦਾ ਆ। ਦੇਖੋ ਤਾਂ ਕਿੱਦਾਂ ਰੇਤਾ ਹੀ ਰੇਤਾ ਆ। ਇੱਥੋਂ ਪਤਾ ਲੱਗਦਾ ਕਿ ਬਰਸਾਤਾਂ ਨੂੰ ਬਹੁਤ ਬੁਰਾ ਹਾਲ ਹੋ ਜਾਂਦਾ। ਇੱਕ ਤਰ੍ਹਾਂ ਪਿੰਡ ਦੇ ਲੋਕ ਕੁਦਰਤ ਦੇ ਨਾਲ ਜੁੜੇ ਹੋਏ ਆ।
ਅਸੀਂ ਤਾਂ ਪਹਿਲਾਂ ਵੀ ਮਾਤਾ ਤੋਂ ਬਹੁਤ ਹੈਰਾਨ ਹੋਏ ਸੀ ਕਿ ਇਕੱਲੀ ਜੰਗਲ ਵਿੱਚ ਕਿੱਦਾਂ ਰਹਿੰਦੀ ਆ। ਚਲੋ ਮੰਨਿਆ ਕਿ ਨਾਲ ਕੋਈ ਰਹਿੰਦਾ ਹੋਵੇ, ਫੇਰ ਤਾਂ ਬੰਦਾ ਟਾਈਮ ਕੱਟ ਲੈਂਦਾ ਆ ਜੰਗਲ ਦੇ ਵਿੱਚ, ਲੇਕਿਨ ਇਕੱਲੇ ਰਹਿਣਾ, ਉਹ ਵੀ ਇੰਨੀ ਜ਼ਿਆਦਾ ਉਮਰ ਆ, ਵਿਚਾਰੀ ਕਿੰਨਾ ਔਖਾ ਜੀਵਨ ਕੱਟ ਰਹੀ ਆ। ਅੱਗੇ ਅੱਗੇ ਤੁਸੀਂ ਦੇਖੀ ਜਾਇਓ ਕਿੰਨਾ ਸੰਘਣਾ ਜੰਗਲ ਆਉਣਾ ਆ। ਇਹ ਇਸ ਤਰ੍ਹਾਂ ਦਾ ਜੰਗਲ ਆ ਕਿ ਇੱਥੇ ਦਿਨੇ ਵੀ ਜੰਗਲੀ ਜਾਨਵਰ ਘੁੰਮਦੇ ਨਜ਼ਰ ਆਉਂਦੇ ਆ ਰਸਤਿਆਂ ਦੇ ਵਿੱਚ। ਦੂਰ ਦੂਰ ਤੱਕ ਤੁਹਾਨੂੰ ਇੰਦਾ ਪਰਿੰਦਾ ਇੱਥੇ ਨਜ਼ਰ ਨਹੀਂ ਆਊਗਾ ਜਿੱਥੇ ਮਾਤਾ ਰਹਿੰਦੀ ਆ। ਲੋਕ ਪਿੰਡ ਦੇ ਇੰਨੇ ਜ਼ਿਆਦਾ ਪਰੇਸ਼ਾਨ ਆ ਕਿਉਂਕਿ ਜਿਹੜੇ ਖੇਤ ਆ ਲੋਕਾਂ ਦੇ, ਉੱਥੇ ਫਸਲਾਂ ਨਹੀਂ ਹੁੰਦੀਆਂ। ਉਹਦਾ ਕਾਰਨ ਇਹ ਆ ਕਿ ਜੰਗਲੀ ਜਾਨਵਰ ਜਿਹੜੇ ਹੋਣ ਨਹੀਂ ਦਿੰਦੇ। ਕਮਾਈ ਦਾ ਸਾਧਨ ਸਿਰਫ ਖੇਤੀਬਾੜੀ ਆ, ਉਹ ਵੀ ਜੰਗਲੀ ਜਾਨਵਰਾਂ ਕਰਕੇ ਖਤਮ ਹੋਈ ਪਈ ਆ। ਆਹ ਦੇਖ ਲਓ ਅੱਗੇ ਅੱਗੇ ਇਸ ਤਰ੍ਹਾਂ ਦੀਆਂ ਤੁਹਾਨੂੰ ਬਾੜਾਂ ਪਿੰਡ ਦੇ ਆਲੇ ਦੁਆਲੇ ਦੇਖਣ ਨੂੰ ਮਿਲਣਗੀਆਂ। ਤਾਰਾਂ ਲਾਈਆਂ ਹੋਈਆਂ ਲੱਕੜਾਂ ਦੇ ਆਲੇ ਦੁਆਲੇ, ਇੰਨੇ ਵੱਡੇ ਵੱਡੇ ਟੋਏ ਆ, ਮੋਟਰਸਾਈਕਲ ਦਾ ਲੰਘਣਾ ਵੀ ਔਖਾ ਆ। ਰਸਤੇ ਵਿੱਚ ਸਾਨੂੰ ਬੱਕਰੀਆਂ ਦਿਖਾਈ ਦਿੱਤੀਆਂ ਕਿਉਂਕਿ ਇੱਥੇ ਦੇ ਲੋਕਾਂ ਨੇ ਬੱਕਰੀਆਂ ਵੀ ਕਾਫੀ ਰੱਖੀਆਂ ਹੋਈਆਂ ਆ। ਤੁਸੀਂ ਆ ਦੇਖ ਸਕਦੇ ਆ, ਬਹੁਤ ਔਖਾ ਜੀਵਨ ਆ ਲੋਕਾਂ ਦਾ।
ਵਾਹ ਯਾਰ।
ਛੋਟੇ ਛੋਟੇ ਮੇਮਣੇ, ਬਹੁਤ ਔਖੇ ਹੋ ਕੇ ਲੋਕ ਇਹਨਾਂ ਬੱਕਰੀਆਂ ਨੂੰ ਸਾਂਭ ਕੇ ਰੱਖਦੇ ਆ ਕਿਉਂਕਿ ਨਹੀਂ ਤਾਂ ਇੱਥੇ ਮਿੰਟ ਲੱਗਦਾ ਆ, ਤੇਂਦੂਏ ਵਗੈਰਾ ਚੱਕ ਕੇ ਲੈ ਜਾਂਦੇ ਆ ਬੱਕਰੀਆਂ ਵਗੈਰਾ ਨੂੰ। ਦੇਖੋ ਕਿੱਦਾਂ ਦੇ ਦਰਖਤ ਆ, ਜਿੰਨੇ ਵੀ ਦਰਖਤ ਜ਼ਿਆਦਾਤਰ ਆ ਸੁੱਕੇ ਪਏ ਆ। ਇੱਕ ਅਸੀਂ ਕਹਿ ਸਕਦੇ ਆ ਕਿ ਉਜਾੜ ਬਿਆਬਾਨ ਜਿਹਨੂੰ ਅਸੀਂ ਕਹਿੰਦੇ ਆ, ਉਸ ਤਰ੍ਹਾਂ ਦਾ ਹੀ ਸਾਰਾ ਮਾਹੌਲ ਆ। ਦੇਖੋ ਆਹ ਦਰਖਤ, ਇਹਦਾ ਕਾਰਨ ਨਹੀਂ ਪਤਾ ਕੀ ਚੱਕਰ ਆ, ਇਹ ਕਿਉਂ ਸੁੱਕੇ ਪਏ ਆ, ਲੇਕਿਨ ਅਗਲਾ ਮਾਹੌਲ ਦੇਖ ਕੇ ਤਾਂ ਹਰ ਕਿਸੇ ਨੂੰ ਡਰ ਲੱਗੂਗਾ ਜਿੱਥੇ ਮਾਤਾ ਰਹਿੰਦੀ ਆ। ਤੇ ਬਾਕੀ ਪਿੰਡ ਦੇ ਸਰਪੰਚ ਸਾਹਿਬ ਨੂੰ ਪੁੱਛਾਂਗੇ ਪੂਰੀ ਡਿਟੇਲ ਦੇ ਵਿੱਚ ਮਾਤਾ ਬਾਰੇ।
ਸਾਹਮਣੇ ਤੁਸੀਂ ਦੇਖ ਸਕਦੇ ਆ, ਇਹ ਮਾਤਾ ਦਾ ਰਹਿਣ ਬਸੇਰਾ ਆ। ਪੂਰੇ ਜੰਗਲ ਦੇ ਵਿੱਚ ਕੱਲੀ ਰਹਿ ਰਹੀ ਆ ਮਾਤਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕੀ ਹਾਲ ਚਾਲ ਹੈ? ਤੇ ਸਾਡੇ ਨਾਲ ਪਿੰਡ ਦੇ ਸਾਬਕਾ ਸਰਪੰਚ ਸਾਹਿਬ ਵੀ ਆ ਤੇ ਇਹਨਾਂ ਤੋਂ ਵੀ ਪੁੱਛਦੇ ਆ ਮਾਤਾ ਬਾਰੇ। ਸਾਡੇ ਦਰਸ਼ਕਾਂ ਨੂੰ ਦੱਸੋ ਜੀ, ਅਸੀਂ ਪਹਿਲਾਂ ਵੀ ਮਾਤਾ ਦੀ ਵੀਡੀਓ ਬਣਾਈ ਸੀ, ਸਾਨੂੰ ਬੜਾ ਦੁੱਖ ਲੱਗਾ ਸੀ ਕਿ ਕਿੱਦਾਂ ਦੇ ਮਾਹੌਲ ਦੇ ਵਿੱਚ ਮਾਤਾ ਇੱਥੇ ਰਹਿੰਦੀ ਆ ਜੰਗਲੀ ਜਾਨਵਰਾਂ ਵਿੱਚ।
ਹਾਂਜੀ ਹਾਂਜੀ, ਬਿਲਕੁਲ।
ਬਹੁਤ ਔਖਾ ਜੀਵਨ ਆ ਜੀ, ਉਹ ਵੀ ਇੰਨਾ ਬੰਦਾ ਜਦੋਂ ਬਜ਼ੁਰਗ ਹੋ ਜਾਵੇ।
ਹਾਂਜੀ ਹਾਂਜੀ।
ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਡਿਟੇਲ ਦੇ ਵਿੱਚ ਕਿ।
ਭਾਜੀ ਇਸ ਤਰ੍ਹਾਂ ਹੈ, ਮੇਰਾ ਖਿਆਲ ਇਹਨੂੰ 40 50 40 ਕੁ ਸਾਲ ਤਾਂ ਇੱਥੇ ਹੋ ਹੀ ਗਏ ਹੋਣੇ ਇੱਦਾਂ ਹੀ ਰਹਿੰਦਿਆਂ ਨੂੰ।
ਠੀਕ ਆ ਜੀ।
ਪਤਾ ਆਹ ਮਾਹੌਲ ਤੁਸੀਂ ਦੇਖ ਹੀ ਲਿਆ, ਨਾ ਬਿਜਲੀ ਆ ਨਾ ਪਾਣੀ ਆ, ਉਹ ਵੀ ਪਾਣੀ ਵੀ ਲਿਆਉਣਾ ਪੈਣਾ ਦੂਰੋਂ, ਬਿਜਲੀ ਤਾਂ ਹੈ ਹੀ ਨਹੀਂ।
ਹਾਂਜੀ ਹਾਂਜੀ।
ਇਸ ਵੇਲੇ ਜੋ ਹਾਲਾਤ ਆ, ਗਰਮੀ ਦੇ ਵਿੱਚ ਰਹਿਣਾ ਇਹਨਾਂ ਦਾ ਔਖਾ ਆ। ਘਰ ਵਾਲਾ ਪਹਿਲਾਂ ਕਾਫੀ ਚਿਰ ਪਹਿਲਾਂ ਡੈਥ ਹੋ ਗਈ ਸੀ। ਆਹ ਨਿਆਣੇ ਨਿੱਕੇ ਨਿੱਕੇ, ਬੁੱਧੀ ਮਾਤਾ ਨਿਆਣੇ ਦੀ, ਉਹਨਾਂ ਨੂੰ ਪਤਾ ਨਹੀਂ ਅਸੀਂ ਕਿਹਨਾਂ ਕੰਮ ਕਰਨਾ ਕਿਹਨਾਂ ਨਹੀਂ ਕਰਨਾ। ਉਹ ਪਤਾ ਨਹੀਂ ਕਿੱਦਾਂ ਡੰਗ ਟਪਾਈ ਕਰਦੇ ਆ।
ਹੂੰ ਹੂੰ।
ਚਲੋ ਅਸੀਂ ਜਦੋਂ ਸੀਗੇ, ਅਸੀਂ ਕੋਸ਼ਿਸ਼ ਕੀਤੀ ਵੀ ਚਲੋ ਇਹਨਾਂ ਨੂੰ ਕਿਤੇ ਥਾਂ ਲੈ ਕੇ ਦਈਏ, ਪਰ ਚਲੋ ਪਿੱਛੋਂ ਪਲਾਟ ਅਲਾਊਡ ਹੁੰਦੇ ਸੀ, ਫਿਰ ਨਹੀਂ ਹੋਏ, ਉਹ ਉੱਦਾਂ ਹੀ ਰਹਿ ਗਏ। ਚਲੋ ਅਸੀਂ ਫੇਰ ਵੀ ਜਾਣੀ ਕਦੇ ਵੀ ਕੋਈ ਗੱਲ ਹੋਈ ਨਾ ਇੱਦਾਂ ਦਾ ਕਰਾਂਗੇ ਇਹਨਾਂ ਵਾਸਤੇ, ਪਰ ਅਸੀਂ ਚਾਹੁੰਦੇ ਵੀ ਕੋਈ ਵੀ ਬੰਦਾ ਜਾਣੀ ਜਿਹੜੀ ਮਾਈ ਦੀ ਫਰਿਆਦ ਸੁਣੇ, ਸਪੋਰਟ ਹੋਣੀ, ਫਰਿਆਦ ਸੁਣੇ ਜਾਣੀ ਇੱਦਾਂ ਦੇ ਜੀਆਂ ਦੀ ਜਿਹੜੇ ਜਾਣੀ ਹਲੇ ਕੀੜੇ ਮਕੌੜੇ 'ਚ ਰਹਿ ਰਹੇ ਆ।
ਵੱਧ ਤੋਂ ਵੱਧ ਸਪੋਰਟ ਹੋਣੀ ਚਾਹੀਦੀ ਮਾਤਾ ਦੀ ਨਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ, ਬਿਲਕੁਲ ਸਹੀ ਗੱਲ ਆ ਜੀ, ਦੇਖ ਕੇ ਬੰਦੇ ਨੂੰ ਡਰ ਲੱਗਦਾ ਜੀ।
ਹੈ ਜੀ। ਦਿਨੇ ਹੀ ਬੰਦਾ ਘੁੰਮ ਨਹੀਂ ਸਕਦਾ ਇੱਥੇ, ਜੋ ਹਾਲਾਤ, ਦਿਨੇ ਨਹੀਂ ਘੁੰਮ ਸਕਦਾ ਇੱਥੇ, ਬਹੁਤ ਆ ਜੀ।
ਸਹੀ ਗੱਲ ਆ ਜੀ, ਇੱਥੇ ਜੰਗਲੀ ਜਾਨਵਰ ਬਹੁਤ ਆ ਇੱਥੇ ਨਾ ਜੀ।
ਹਾਂਜੀ, ਚਲੋ ਇਹ ਸੱਪ ਤਾਂ ਚਲੋ ਹੈਗੀ ਹੈ, ਜਿਹੜੇ ਬਾਘ ਫਿਰਦੇ ਨਾ, ਇਹ ਨਹੀਂ ਡਰਦੇ।
ਹਾਂ ਜੀ, ਬਹੁਤ ਆ ਨਾ ਜੀ।
ਦੇਖੋ ਵੀ ਬਾਘ ਵੀ ਇੱਥੇ ਆਉਣੇ ਫਿਰਦੇ ਆ।
ਅੱਛਾ ਜੀ।
ਹਾਂਜੀ, ਚੀਤੇ ਜਿਹੜੇ ਆ, ਉਹ ਤੇਂਦੂਆ, ਉਹ ਵੀ ਫਿਰਦੇ ਆ ਇੱਥੇ,
ਮਤਲਬ ਮਾਤਾ ਇੱਕ ਤਰ੍ਹਾਂ ਬਾਘ ਤੇਂਦੂਏ 'ਚ ਰਹਿੰਦੀ ਆ, ਦੇਖ ਲਓ ਜੀ।
ਉਹਨਾਂ 'ਚ ਰਹਿੰਦੀ ਹੈ। ਸੱਚੀ ਗੱਲ ਹੈ, ਹਕੀਕਤ ਵਾ।
ਕਿੰਨੇ ਦਲੇਰ ਆ ਜੀ, ਦੇਖ ਲਓ। ਹੈਂ।
ਹੋਰ ਹਾਂਜੀ, ਇਹ ਤਾਂ ਜਾਣੀ ਸਾਡੇ ਹੁਣ ਇੱਧਰ ਪਿੰਡਾਂ ਦੇ ਦੁਆਲੇ ਦੁਆਲੇ ਘੁੰਮਦੇ ਰਹਿੰਦੇ ਆ। ਉਹ ਗੌਰਮੈਂਟ ਜਿਹੜੇ ਆਪਣੇ ਕੁਛ ਨਹੀਂ ਦੇਖ ਰਹੇ ਵੀ ਜਾਣੀ ਕੋਈ ਪਸ਼ੂਆਂ ਦਾ ਨੁਕਸਾਨ ਕਰਦੇ ਆ ਉਹ, ਬੰਦੇ ਨੂੰ ਅੱਜ ਤੱਕ ਨਹੀਂ ਸਾਡੇ ਪਏ, ਪਰ ਪਸ਼ੂਆਂ ਦਾ ਨੁਕਸਾਨ ਹੈਗਾ, ਉਹ ਕਰੀ ਜਾਂਦੇ।
ਹੂੰ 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 ਹੂੰ। ਲੇਕਿਨ ਮਾਤਾ ਦਾ ਤਾਂ ਔਖਾ ਜੀ, ਸਿਆਣੀ ਆ ਵਿਚਾਰੀ ਹੈ ਨਾ।
ਨਹੀਂ, ਮਾਤਾ ਦਾ ਸਿਆਣੀ ਆ ਵੀ ਅਸੀਂ ਕਹਿੰਦੇ ਕੋਈ ਵੀ ਜਾਣੀ ਕੋਈ ਅਸੀਂ ਸੰਸਥਾ ਆਵੇ, ਜਾਣੀ ਕੁਛ ਵੀ, ਜਾਣੀ ਬੇਨਤੀ ਸਾਡੇ ਵੱਲੋਂ ਵੀ ਕੋਈ ਨਾ ਕੋਈ ਨਾ ਜਾਣੀ ਇਹਨੂੰ ਨਾ ਬੈਨੀਫਿਟ ਮਿਲੇ।
ਨਹੀਂ, ਅਸੀਂ ਵੀ ਜੀ ਇਹੀ ਦਰਸ਼ਕਾਂ ਅੱਗੇ ਕਹਿੰਦੇ ਆ ਕਿ ਮਾਤਾ ਦੀ ਵੱਧ ਤੋਂ ਵੱਧ ਜੇ ਕੋਈ ਭਰਾ ਭੈਣ ਹੈਲਪ ਕਰਨਾ ਚਾਹੁੰਦਾ ਤੇ ਇਹਨਾਂ ਦਾ ਰਹਿਣ ਬਸੇਰਾ ਬਣ ਜਾਏ ਵਧੀਆ ਜਿਹਾ ਨਾ ਜੀ।
ਹਾਂਜੀ ਹਾਂਜੀ, ਬਣ ਜਾਵੇ। ਹਾਂਜੀ,
ਤੇ ਬਾਕੀ ਤਾਂ ਚਲੋ ਪਿੰਡ ਵਾਲੇ ਮਦਦ ਕਰਦੇ ਰਹਿੰਦੇ ਖਾਣ ਪੀਣ ਦੀ, ਕਦੀ ਕੋਈ ਕੁਛ ਦੇ ਦਿੰਦਾ, ਕਦੀ ਕੁਛ ਦੇ ਦਿੰਦਾ ਕੋਈ।
ਹਾਂ ਹਾਂ, ਉਹ ਤੁਸੀਂ ਹੁਣ ਦੇਖੋ ਆਏ ਆ, ਉਹਨਾਂ ਨੂੰ ਕਿਸੇ ਨਾ ਕਿਸੇ ਨੇ ਦੇ ਦਿੱਤਾ, ਉਹਨਾਂ ਨੂੰ ਖਾਣ ਪੀਣ ਦੇ ਦਿੰਦੇ ਆ।
ਹਾਂ, ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਇੱਦਾਂ ਅਸੀਂ ਚਾਹੁੰਦੇ ਵੀ ਰਹਿਣ, ਕਿਸੇ ਕੋਈ ਮਦਦ ਕਰਨੀ ਚਾਹੁੰਦਾ ਹੈ, ਥਾਂ ਥੱਤਾ ਅਸੀਂ ਕਿਤੇ ਕਰ ਦੇਵਾਂਗੇ ਕਰਕੇ, ਮੇਤ ਵਾਲਾ ਕਰਕੇ ਨਾ ਕਿਸੇ ਨੂੰ ਕੋਈ ਲੈ ਦੇਵਾਂਗੇ ਵੀ ਚਲੋ ਕਿਤੇ ਦੋਹਾਂ ਨੇ ਮਕਾਨ ਦਾ ਕੋਈ ਕਰਾ ਸਕਦਾ ਤਾਂ ਅਸੀਂ ਇਹਨਾਂ ਨਾਲ ਖੜ੍ਹੇ ਹੋ ਕੇ ਉਹਨਾਂ ਦੀ ਸਾਨੂੰ ਮਦਦ ਦੇਣ, ਅਸੀਂ ਨਾਲ ਨਾਲ ਹੋਵਾਂਗੇ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਨਾਲ ਹੋ ਗਿਆ ਨਾ ਮਾਤਾ ਦਾ, ਵਧੀਆ ਹੋ ਜਾਏ ਸਿਸਟਮ ਨਾ ਜੀ।
ਹਾਂਜੀ, ਬਿਲਕੁਲ ਵਧੀਆ ਹੋ ਜਾਵੇ ਸੇ ਢਕਣਾ
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਸਭ ਵਧੀਆ ਸਿਹਤਾਂ ਜੀ?
ਸਿਹਤ ਵਧੀਆ ਆ।
ਵਧੀਆ। ਤੁਸੀਂ ਦੇਖ ਸਕਦੇ ਆ ਮਾਤਾ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿੰਦੇ ਆ ਤੇ ਆ ਕੋਈ ਮੂਹਰੇ ਦਰਵਾਜ਼ਾ ਨਹੀਂ ਹੈਗਾ,
ਖਾ ਵੀ ਨਹੀਂ ਮਾਮਾ ਯਾਰ,
ਬਿਲਕੁਲ ਐ ਖੁੱਲਾ ਡੁੱਲਾ ਜੰਗਲ ਦੇ ਵਿੱਚ ਇਸ ਤਰ੍ਹਾਂ ਦਾ ਕਮਰਾ ਆ।
ਕਹਿ ਤਾ। ਹੂੰ
ਬਹੁਤ ਜ਼ਿਆਦਾ ਔਖਾ ਜੀਵਨ ਆ, ਤੇ ਮਾਤਾ ਕਾਫੀ ਬਿਮਾਰ ਵੀ ਰਹਿੰਦੇ ਆ।
ਬਿਮਾਰ ਰਹਿੰਦੇ ਆ।
ਦਵਾਈ ਲਾਈ ਉੱਥੇ।
ਦਵਾਈਆਂ ਪਿੰਨੀਆਂ ਪੁੰਨੀਆਂ ਮਲਦਾ ਰਹਿੰਦਾ।
ਤੇ ਦੱਸੋ ਇਹਨਾਂ ਦਾ।
ਇੱਕ ਇਹਨਾਂ ਦੀ ਸਿਸਟਰ ਆ, ਉਹ ਵੀ ਥੋੜ੍ਹਾ ਮਤ ਇੱਦਾਂ ਹੀ ਹੋਣੀ।
ਠੀਕ ਆ ਜੀ।
ਬ੍ਰਦਰ ਆ ਇੱਕ ਸੀ, ਪਹਿਲਾਂ ਪੂਰਾ ਹੋ ਗਿਆ, ਬਹੁਤ ਸਿਆਣੇ ਸੀ।
ਠੀਕ ਆ ਜੀ।
ਇੱਕ ਬ੍ਰਦਰ ਹੈਗਾ ਆ, ਭਤੀਜੇ ਹੈਗੇ ਆ, ਭਤੀਜਾ ਵੀ ਇੱਕ ਇੱਦਾਂ ਰਹਿੰਦਾ ਬੁੱਧੀਮੱਤ।
ਠੀਕ ਹੈ। ਤੇ ਇਹ ਇਹਨਾਂ ਦੇ ਬੇਟੇ ਆ ਜੀ?
ਇਹਨਾਂ ਦੇ ਬੇਟੇ ਆ, ਜਾਣੀ ਇਹਨਾਂ ਵੀ ਜਾਣੀ ਉਹ ਕਹਿੰਦੇ ਇੱਦਾਂ ਹੀ ਜਾਣੀ ਥੋੜ੍ਹਾ ਸਿੱਧੜੇ ਜਿਹੇ ਆ।
ਥੋੜ੍ਹੇ ਸਿੱਧੜੇ ਆ ਨਾ ਜੀ। ਇਹ ਇਹਨਾਂ ਦੇ ਬੇਟੇ ਆ ਮਾਤਾ ਉਹਨਾਂ ਦੇ।
ਇੱਕ ਪੜ੍ਹਿਆ, ਇੱਕ ਨਹੀਂ ਪੜ੍ਹਿਆ।
ਤੇ ਇਹ ਵਿਆਹੇ ਹੋ ਕਿੱਥੇ ਸੀਗੇ ਮਾਤਾ ਹੁਣੀ?
ਮਾਤਾ ਹੁਣੀ ਬਸੀ ਕਿੱਕਰਾਂ ਦੇ ਵਿਆਹੇ ਸੀਗੇ।
ਬਸੀ ਕਿੱਕਰਾਂ, ਠੀਕ ਆ ਜੀ। ਤੇ ਦੱਸੋ ਥੋੜ੍ਹਾ ਜਿਹਾ ਇਹਨਾਂ ਦਾ ਲਾਈਫ ਬਾਰੇ।
ਉੱਥੇ ਰਹਿੰਦੇ ਸੀ ਜਾਣੀ ਸੀਕਾ ਭਾਈਚਾਰਾ ਕਰ ਲੜਾਈ ਝਗੜਾ ਕਰਕੇ ਜਾਣੀ ਉੱਥੋਂ ਵੀ ਆ ਗਏ ਇਹ।
ਅੱਛਾ ਜੀ।
ਤੇ ਇੱਥੇ ਆ ਕੇ ਚਲੋ ਕੁਛ ਚਿਰਾਂ ਬਾਅਦ ਫਿਰ ਇਹਨਾਂ ਦੇ ਘਰ ਵਾਲੇ ਦੀ ਮੌਤ ਹੋ ਗਈ।
ਓਹੋ।
ਇਹ ਨਿੱਕੇ ਨਿੱਕੇ ਸੀ ਉਦੋਂ।
ਅੱਛਾ ਜੀ।
ਔਖੇ ਕਿੱਦਾਂ ਜਾਣੀ ਤੰਗ ਫੰਗ ਹੋ ਗਏ, ਜਾਣੀ ਇਹਨੇ ਆਪਣੇ ਬੱਚੇ ਪਾਲੇ ਆ।
ਫਿਰ ਇਕੱਲਾ ਜੀਵਨ ਕੱਟਿਆ ਇਹਨਾਂ ਨੇ ਜੰਗਲ 'ਚ ਜੀ।
ਇਕੱਲੇ ਹੀ ਕੱਟਿਆ ਜੀ, ਹਾਂ।
ਤੇ ਇਹ ਕਿੰਨੇ ਕਿੰਨੇ ਕੁ ਸਾਲ ਹੋ ਗਏ ਜੀ ਇਸ ਚੀਜ਼ ਨੂੰ?
ਮੇਰਾ 35 ਦੇ ਸਾਲ ਦੇ ਆਸ ਪਾਸ, 35 ਦੇ।
35 ਸਾਲ ਤੋਂ ਇਕੱਲੇ ਰਹਿ ਰਹੇ ਜੀ।
ਇੱਥੇ ਰਹਿ ਰਹੇ।
ਇੱਥੇ ਤਾਂ 10 15 ਸਾਲ ਹੋਇਆ ਜੀ।
ਜ਼ਿਆਦਾ ਹੋ ਗਏ ਭੈਣਾ, ਸਾਨੂੰ ਪਤਾ ਹੀ ਆ। ਆ ਇੱਥੇ ਹੀ ਤਕੜੇ ਹੋ ਗਏ ਆ, ਇੱਥੇ ਹੀ ਤਕੜੇ ਹੋਏ ਆ।
ਹਲਕੇ ਹਲਕੇ ਸੀ।
ਆਹੋ, ਹਲਕੇ
ਦੇਖ ਲਓ ਤੁਸੀਂ ਜਿੱਦਾਂ ਦੱਸ ਰਹੇ ਆ ਕਿ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਇਕੱਲੇ ਰਹਿੰਦਿਆਂ ਨੂੰ ਜੰਗਲ ਦੇ ਵਿੱਚ, ਤੇ ਬਹੁਤ ਔਖਾ ਜੀਵਨ ਆ ਇਸ ਤਰ੍ਹਾਂ ਦਾ। ਇਹਨਾਂ ਨੇ ਚੁੱਲ੍ਹਾ ਬਣਾਇਆ ਹੋਇਆ ਕਮਰੇ ਦੇ ਮੂਹਰੇ।
ਹੋਰ ਟਾਈਮ ਪਾਸ ਕਰਦੇ, ਕੰਧਾਂ ਦੇਖੋ ਕੀ ਹਾਲ ਹੋਇਆ।
ਤੇ ਕੰਧਾਂ ਤੁਸੀਂ ਦੇਖ ਸਕਦੇ ਆ ਕਿੱਦਾਂ ਕਾਲੀਆਂ ਹੋ ਗਈਆਂ। ਤੇ ਭਾਜੀ ਆਹ ਜਗ੍ਹਾ ਕਿਹਨਾਂ ਦੀ ਹੈ ਜਿਨ੍ਹਾਂ 'ਚ ਇਹ ਰਹਿੰਦੇ ਆ?
ਇਹ ਗੌਰਮੈਂਟ ਦਾ ਕੋਈ ਬੰਦਾ ਇੱਥੇ ਪ੍ਰੋਜੈਕਟ ਹੋਇਆ ਸੀ, ਲਾਇਆ ਸੀ।
ਅੱਛਾ ਜੀ।
ਉਹ ਰਹਿੰਦੇ ਸੀ, ਮਸ਼ੀਨਾਂ ਮਸ਼ੂਨਾਂ ਰੱਖੀਆਂ ਸੀ ਉੱਦਾਂ।
ਅੱਛਾ, ਕੋਈ ਮਤਲਬ ਇਹ ਗੌਰਮੈਂਟ ਦੀ ਜਗ੍ਹਾ ਆ ਕੋਈ ਮਤਲਬ ਹੈ ਨਾ?
ਹਾਂ, ਬਸ ਉਹਨੇ ਇੱਧਰ ਬਣਾ ਕੀਤਾ ਸੀ ਪਾਣੀ ਪੂਣੀ ਦਾ ਨਾ ਮੈਂ ਬਾਰੇ ਇੱਧਰ ਰੱਖਿਆ ਸੀ।
ਮਤਲਬ ਕੋਈ
ਹਾਂ, ਆ ਕੁਝ ਲੱਗੇ ਸੀ, ਬਸ ਉਹ ਫਿਰ ਚਲੇ ਗਏ।
ਖੋਲਣ ਲੱਗੇ ਹੋਣੇ ਕੋਈ ਨਾ ਕੋਈ ਦਾ ਸਿਸਟਮ ਨਾ।
ਇਹਨਾਂ ਨੂੰ ਚਲੋ ਆਪਣਾ ਮਾੜਾ ਮੋਟਾ ਸਿਰ ਢੱਕਣ ਜਿਹਾ ਬਣਾਤਾ ਹੈ।
ਚਲੋ ਪਰਮਾਤਮਾ ਨੇ ਇੱਕ ਰਹਿਣ ਬਸੇਰਾ ਬਣਾਤਾ ਜੀ, ਨਹੀਂ ਤਾਂ ਕਿੰਨਾ ਔਖਾ ਸੀਗਾ ਨਾ ਜੀ ਇੱਦਾਂ ਨਾ।
ਨਹੀਂ ਔਖਾ ਸੀਗਾ ਜੀ, ਮੀਂਹ ਪਾਣੀ ਦੇ ਵਿੱਚ ਸਿਆਲਾਂ ਨੂੰ ਬਹੁਤ ਔਖਾ। ਹੁਣ ਵੀ ਔਖਾ ਹੀ ਆ, ਦੇਖੋ ਜਿੱਦਾਂ ਟਾਈਮ ਕੱਢ ਰਹੇ ਸਾਨੂੰ ਪਤਾ।
ਬਹੁਤ ਔਖਾ ਜੀ, ਸਹੀ ਗੱਲ ਹੈ,
ਬਾਹਰ ਖੜ੍ਹੇ ਹੋਣਾ ਔਖਾ ਹੋਇਆ ਤਾਂ ਇਹ ਕਿੱਦਾਂ ਟਾਈਮ ਕੱਢਦੇ ਸਾਨੂੰ ਬਹੁਤ ਔਖਾ ਜਾਣੀ।
ਸਹੀ ਗੱਲ। ਮੈਂ ਸਾਲ ਪਹਿਲਾਂ ਬਣਾਈ ਹੈ ਜੀ ਮਾਤਾ ਉਹਨਾਂ ਦੀ, ਉਸ ਵੇਲੇ ਬੜਾ ਦੁੱਖ ਲੱਗਾ ਜੀ ਸਾਨੂੰ, ਤੇ ਹੁਣ ਫੇਰ ਦੁਬਾਰਾ ਮੈਂ ਕਿਹਾ ਚਲੋ।
ਹਾਂ, ਤੁਸੀਂ ਆਏ ਸੀ। ਹਾਂਜੀ। ਪਰ ਹਜੇ ਤੱਕ ਕੋਈ ਜਾਣੀ ਕੋਈ ਮਦਦ ਲਈ ਬੰਦਾ ਅੱਗੇ ਆਇਆ ਨਹੀਂ।
ਪਹੁੰਚਿਆ ਨਹੀਂ ਨਾ ਅੱਗੇ ਨਾ ਜੀ ਅਜੇ।
ਅਸੀਂ ਬੇਨਤੀ ਕਰਦੇ ਹਾਂ ਜਾਣੀ ਇੱਦਾਂ ਦੇ ਲੋਕਾਂ ਨੂੰ ਮਦਦ ਮਿਲਣੀ ਚਾਹੀਦੀ ਆ, ਸਹੂਲਤ ਕੋਈ ਵੀ ਜਾਣੀ ਸੰਸਥਾ ਜਾਂ ਕੁਛ ਵੀ ਜਾਣੀ ਕੋਈ ਬੰਦਾ ਨਾ ਪੂਰੀ ਮਦਦ ਹੋਣੀ ਚਾਹੀਦੀ ਆ।
ਮੈਂ ਕਹਿੰਦਾ ਜੀ ਪੂਰੀ ਮਦਦ ਹੋਣੀ ਚਾਹੀਦੀ ਮਾਤਾ ਉਹਨਾਂ ਦੀ ਨਾ ਜੀ। ਸਹੀ ਗੱਲ ਆ ਜੀ,
ਨਿਆਣਿਆਂ ਨੂੰ ਕੰਮ ਕਰਨ ਦਾ ਨਹੀਂ ਪਤਾ, ਦੇਖੋ ਕਿੱਦਾਂ ਰੋਟੀ ਲੈ ਕੇ ਬੈਠਾ, ਪਤਾ ਹੀ ਹੈ ਸਾਨੂੰ।
ਲੱਗਦਾ ਦੇਖ ਕੇ ਜੀ ਪਤਾ ਲੱਗਦਾ, ਸਹੀ ਗੱਲ ਆ ਜੀ।
ਆਹੋ, ਕਿਸੇ ਨੇ 100 10 100 ਦੇ ਤਾਂ 50 ਤੇ ਕੰਮ ਮਾੜਾ ਮੋਟਾ ਕੀਤਾ, ਜੋ ਮਿਲਿਆ ਲੈ ਲਿਆ, ਨਹੀਂ ਤਾਂ ਨਾ ਸਹੀ।
ਹੂੰ ਹੂੰ
ਉਹ ਵੀ ਨਹੀਂ ਦਿੰਦੇ ਚੱਜ ਨਾਲ।
ਦਿੰਦੇ ਹੀ ਨਹੀਂ ਕਈ ਉੱਥੇ ਤਾਂ ਦੇਖ ਲਓ, ਕਹਿੰਦੇ ਦਿੰਦੇ, ਉਹ ਵੀ ਨਹੀਂ ਕਈ ਦਿੰਦੇ।
ਹੂੰ ਨਹੀਂ ਦਿੰਦੇ, ਸਹੀ ਗੱਲ ਆ।
ਆਹੋ,
ਲੋਕ ਅੱਜ ਕੱਲ੍ਹ ਦੇਖ ਲਓ ਤੁਸੀਂ ਜਨਤਾ ਜੀ।
ਬਸ ਮਤਲਬ ਕੱਢਦੇ ਜੀ ਆਪਣਾ ਕੰਮ।
ਆਪਣਾ ਮਤਲਬ ਕੱਢਦੇ ਉਹ।
ਕੰਮ ਕਰਾ ਲਿਆ, ਜਾ ਵੀ ਆਪਣੇ ਘਰ ਨੂੰ ਹੋਰ ਆ।
ਇਹ ਹਾਲਾਤ ਨੇ। ਚਲੋ ਅਸੀਂ ਕਹਿੰਦੇ ਹਾਂ ਵੀ ਚਲੋ ਬੇਨਤੀ ਕਰਦੇ ਹਾਂ ਕਿਸੇ ਸੰਸਥਾ ਅੱਗੇ।
ਨਹੀਂ ਹੋਣਾ ਹੀ ਚਾਹੀਦਾ ਜੀ।
ਅਸੀਂ ਬੈਠੇ ਆ, ਪਿੰਡ ਦੇ ਮੋਹਤਬਰ ਬੰਦੇ ਬੈਠੇ, ਸਾਡੇ ਕੋਲ ਆਉਣ, ਜੋ ਮਦਦ ਹੈਗੀ ਇਹਨਾਂ ਤੱਕ ਪਹੁੰਚਾਵਾਂਗੇ, ਸਾਡੇ ਨਾਲ ਅੱਗੇ ਹੋ ਕੇ।
ਅੱਗੇ ਹੋ ਗਏ, ਸਹੀ ਗੱਲ ਹੈ ਜੀ। ਤੇ ਸਰਪੰਚ ਸਾਹਿਬ, ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ ਐਡਰੈਸ ਸਮਝਾ ਦਿਓ, ਇੱਥੇ ਕਿੱਦਾਂ ਪਹੁੰਚਣ?
ਇੱਥੇ ਦੇਖੋ ਜੀ, ਪੰਚਾਇਤ ਜਿੱਦਾਂ ਤੁਹਾਡਾ ਜਰੀਆ ਬਣਨ ਲੱਗਿਆ, ਤੁਸੀਂ ਜਰੀਆ ਬਣਨ ਲੱਗਿਆ, ਤੁਹਾਡੇ ਨਾਲ ਕੰਟੈਕਟ ਕਰਨ, ਤੁਸੀਂ ਦੇਖ ਲਿਆ।
ਤੇ ਮਤਲਬ ਹੁਸ਼ਿਆਰਪੁਰ ਤੋਂ ਇੱਥੇ ਤੱਕ ਪਹੁੰਚਣ ਦਾ ਰਸਤਾ ਸਮਝਾ ਦਿਓ ਥੋੜ੍ਹਾ ਜਿਹਾ।
ਹੁਸ਼ਿਆਰਪੁਰ ਤੋਂ ਘੰਟੇ ਘੰਟੇ ਬਾਅਦ ਬੱਸ ਆਉਂਦੀ ਹੈ ਇੱਥੇ।
ਅੱਛਾ ਜੀ, ਡਾਡਾ ਪਿੰਡ?
ਪਿੰਡ ਡਾਡਾ, ਹਾਂਜੀ।
ਪਿੰਡ ਡਾਡਾ, ਠੀਕ ਹੈ।
ਪਿੰਡ ਡਾਡਾ ਪੁੱਛ ਲਓ, ਇਹ ਤੂਤ ਵਾਲੀ ਏਰੀਆ ਪੈਂਦਾ ਜੀ, ਤੂਤਾਂ ਵਾਲੀ ਕਹਿੰਦੇ ਇਹਨੂੰ।
ਤੂਤਾਂ ਵਾਲੀ, ਠੀਕ ਹੈ ਜੀ। ਠੀਕ ਹੈ ਜੀ।
ਮਾਂਝੀ ਪਰੇ ਪੈ ਜਾਂਦੀ ਹੈ।
ਚਲੋ ਪਿੰਡ ਵਿੱਚ ਪਹੁੰਚ ਜਾਣ ਜੀ, ਲੋਕਾਂ ਨੇ ਆਪੇ ਹੀ ਪਹੁੰਚਾ ਦੇਣਾ ਇਹਨਾਂ ਤੱਕ ਨਾ ਜੀ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਹਾਂਜੀ, ਅਸੀਂ ਜੀ ਪਿਛਲੀ ਵਾਰ ਜਦੋਂ ਇਹਨਾਂ ਦੀ ਵੀਡੀਓ ਸ਼ੂਟ ਕੀਤੀ ਸੀ ਨਾ ਜੀ, ਉਦੋਂ ਇਹ ਦੱਸਦੇ ਸੀ, ਕਹਿੰਦੇ ਮੈਨੂੰ ਉੱਥੋਂ ਕੱਢਤਾ ਸੀਗਾ, ਮੈਨੂੰ ਇਦਾਂ ਕੁਝ ਕਹਿੰਦੇ।
ਉਹੀ ਹੈ ਨਾ, ਸਰੀਕਾ ਭਾਈਚਾਰੇ ਨਾਲ ਜਾਣੀ ਕੱਢਤਾ।
ਆਹੋ ਨਾ, ਕਹਿੰਦੇ ਹਾਂਜੀ ਨਾ, ਉਹਨਾਂ ਨੇ ਕੱਢਤਾ। ਇਹਨਾਂ ਦਾ ਘਰ ਤਾਂ ਹੁੰਦਾ ਹੋਣਾ ਪਹਿਲਾਂ ਨਾ ਜੀ?
ਉੱਥੇ ਦੇਖੋ, ਵਿਆਹ ਕੇ ਤੋਰੀ ਤੇ ਘਰ ਦੇ ਵਿੱਚ ਤੋਰੀ ਸੀ।
ਹਾਂਜੀ ਹਾਂਜੀ
ਹਾਂਜੀ, ਘਰ ਵਾਲਿਆਂ ਨੇ ਵੀ ਜ਼ਿਆਦਾ ਸਪੋਰਟ ਨਹੀਂ ਕੀਤੀ, ਜਾਣੀ ਚਲੋ ਏਦਾਂ ਬਿਮਾਰ ਹੋ ਕੇ ਚਲੋ।
ਉਹ ਤਾਂ ਜਿਹੜੇ ਗਏ ਆ, ਉਹ ਤਾਂ ਸਾਡੇ ਛਡਈਏ ਦੇ ਸੀ, ਇਹਦੇ ਭਰਾ ਸੀ।
ਸਾਡੇ ਸਰੀਰ ਚੋਂ।
ਏਦਾਂ ਦੇ ਸੀਗੇ। ਉਹ ਤੇ ਇਹਦਾ ਪੇ ਮੈਨੂੰ ਜ਼ੋਰ ਨਾਲ ਰੱਖਦਾ ਆ।
ਇਹ ਤਾਂ ਘਰ ਦੇ।
ਆਜੋ ਬੈਠੋ ਸਰਪੰਚ ਸਾਹਿਬ, ਮਾੜਾ ਜਿਹਾ ਮਾਤਾ ਨਾਲ ਗੱਲ ਕਰੀਏ।
ਕਰ ਲਓ।
ਨਾਲ ਰੱਖਦਾ ਮੈਨੂੰ।
ਠੀਕ ਆ ਜੀ। ਤੇ ਮਾਤਾ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਆਪਣੀ ਜ਼ਿੰਦਗੀ ਬਾਰੇ, ਕਿੰਨੀ ਔਖੀ ਤੁਹਾਡੀ ਜ਼ਿੰਦਗੀ ਇੱਥੇ ਬਤੀਤ ਹੋ ਰਹੀ ਆ। ਦੇਖੋ, ਤਾਂ ਹੀ ਪਤਾ ਲੱਗੂਗਾ ਲੋਕਾਂ ਨੂੰ, ਤੁਹਾਡੇ ਤੱਕ ਪਹੁੰਚਣਗੇ, ਮਦਦ ਹੋਊਗੀ।
ਠੀਕ ਹੀ ਆ।
ਠੀਕ ਆ ਜੀ।
ਜੋ ਜੋ ਆਪਣੇ ਕਰਮਾਂ 'ਚ ਦੁੱਖ ਆ, ਉਹ ਅਸੀਂ ਲੈਣੇ ਨਹੀਂ ਆ।
ਨਹੀਂ, ਉਹ ਤਾਂ ਹੈ ਹੀ ਆ ਮਾਤਾ, ਚਲੋ ਉਹ ਤਾਂ ਪਰਮਾਤਮਾ ਕਿਸੇ ਨੂੰ ਦਵੇ ਨਾ ਇਦਾਂ ਦਾ ਦੁੱਖ। ਤੁਸੀਂ ਇਹ ਦੱਸੋ, ਤੁਹਾਡੇ ਨਾਲ ਜ਼ਿੰਦਗੀ 'ਚ ਕਿੱਦਾਂ ਹੋਇਆ, ਸ਼ੁਰੂ ਤੋਂ ਦੱਸੋ। ਤੁਸੀਂ ਜਦੋਂ ਵਿਆਹੇ ਗਏ ਆ ਇੱਥੇ, ਪੂਰੀ ਡਿਟੇਲ ਦੇ ਵਿੱਚ ਦੱਸੋ, ਕਿੱਥੇ ਵਿਆਹ ਹੋਇਆ ਸੀ ਤੁਹਾਡਾ, ਉੱਥੇ ਤੁਹਾਡੇ ਨਾਲ ਕੀ ਕੀ ਹੋਇਆ ਅੱਜ?
ਮੇਰਾ ਬਸ ਇੱਕ ਕਰਾਂ ਦੀ ਵਿਆਹ ਹੋਇਆ ਸੀ।
ਤੁਹਾਡਾ ਬੱਸੀ ਕੀ ਕਰਾਂ ਜੀ?
ਉੱਥੇ ਬਸ ਇੱਕ ਬੱਚਾ ਪੱਲੇ ਪੈ ਗਿਆ, ਬਸ ਦੁੱਖੇ ਦੁੱਖ ਆ ਗਏ ਆ।
ਅੱਛਾ ਜੀ।
ਸੁੱਖ ਦਾ ਸਾਹ ਨਹੀਂ ਮਿਲਿਆ। ਉਸ ਘਰ 'ਚ, ਸੁੱਖ ਦਾ ਸਾਹ ਨਹੀਂ ਲਿਆ। ਇੱਥੋਂ ਦੇਖੀਏ ਮਾੜਾ ਮੋਟਾ ਫਰਕ ਪੈ ਜਾਵੇ ਤਾਂ।
ਤੇ ਮਾਤਾ, ਕੀ ਹੋਇਆ ਸੀ? ਤੁਸੀਂ ਜਿੱਦਾਂ ਕਹਿੰਦੇ ਆ ਕਿ ਮਤਲਬ ਬੇਟਾ ਤੁਹਾਡੇ ਹੋਇਆ, ਬੱਚਾ ਹੋਇਆ, ਬੱਚੇ ਤੋਂ ਬਾਅਦ ਫਿਰ ਕੀ ਹੋ ਗਿਆ ਮਤਲਬ?
ਆਪਰੇਸ਼ਨ ਹੋਇਆ ਸੀ।
ਅੱਛਾ ਜੀ, ਬੱਚਾ ਸਹੀ ਨਹੀਂ ਸੀਗਾ? ਅੱਛਾ ਜੀ।
ਆਪਰੇਸ਼ਨ ਹੋਇਆ ਸੀ ਬੜਾ।
ਓਕੇ।
ਆਹੋ।
ਤੇ ਫਿਰ ਜਿਹੜੇ ਜਿੱਥੇ ਤੁਸੀਂ ਰਹਿੰਦੇ ਸੀ, ਉਹਨਾਂ ਨੇ ਫਿਰ ਤੁਹਾਨੂੰ ਮਤਲਬ ਰੱਖਿਆ ਨਹੀਂ ਹੈ?
ਹਾਂ, ਬਾਤ ਵੀ ਨਹੀਂ ਪੁੱਛਦੇ ਸੀਗੇ।
ਅੱਛਾ ਜੀ।
ਦੇਖਦੇ ਨਹੀਂ ਸੀਗੇ।
ਫਿਰ ਤੁਸੀਂ
ਉਹ ਤੇਰੇ ਬਾਰੇ ਕੋ ਕਹਿਣਾ ਵੀ ਅਸੀਂ ਦੇਖਦੇ ਸੀਗੇ। ਹਨਾ, ਤੇਰੇ ਬਾਰੇ ਕੋਲ ਕਹਿਣਾ ਅਸੀਂ ਦੇਖਦੇ ਸੀ। ਤੇ ਉੱਥੇ ਤਾਂ ਪਾਣੀ ਦੇ ਘੁੱਟ ਵੀ ਨਹੀਂ ਲੈਂਦਾ ਸੀ। ਪੇਈ ਜਿਹੜਾ ਦੇਖ ਗਿਆ ਦੇਖ ਗਿਆ, ਹੋਰ ਨਹੀਂ ਕਿਸੇ ਨੇ ਵੀ ਦੇਖਿਆ, ਨਾ ਕਿਸੇ ਨੇ ਪੈਸਾ ਧੇਲਾ ਦਿੱਤਾ ਹੀ ਆ, ਨਾ ਅਸੀਂ ਲਿਆ ਹੀ ਆ। ਆਪਣੀ ਕੰਮ ਕਰਦਾ ਤੇ ਮੈਨੂੰ ਰੋਟੀ ਦੇਣ ਦਾ ਨਿਆਣਿਆਂ ਨੂੰ, ਤਾਂ ਮੈਨੂੰ ਵੀ ਦੇਣ ਦਾ ਦਵਾਈ ਦਾਰੂ ਲਿਆ ਕੇ।
ਜ਼ਿਆਦਾ ਇਹਨੇ ਆਪੇ ਕੀਤਾ ਆਪਣੀ।
ਇੱਧਰ ਨਹੀਂ, ਉਹ ਪਹਿਲਾਂ ਦੀ ਗੱਲ ਵਾ।
ਮਾਤਾ, ਜਦੋਂ ਤੁਹਾਡੇ ਘਰ ਵਾਲੇ ਉਹਨਾਂ ਦੀ ਡੈਥ ਹੋਈ ਆ, ਉਸ ਤੋਂ ਬਾਅਦ ਫਿਰ ਤੁਸੀਂ ਇੱਥੇ ਫੇਰ ਆਏ ਆ ਜਾਂ ਇੱਥੇ ਆ ਕੇ ਡੈਥ ਹੋਈ ਆ?
ਹਾਂ, ਉਹ ਉੱਥੇ ਹੋਈ ਸੀ।
ਪਿੰਡ?
ਉਹ ਆਪਣੀ ਭੈਣ ਦੇ ਗਿਆ ਸੀ, ਉੱਥੇ ਮਰ ਗਿਆ ਸੀ।
ਅੱਛਾ ਜੀ।
ਆਹੋ।
ਉੱਥੇ ਹੋਈ ਸੀਗੀ।
ਪਤਾ ਨਹੀਂ ਸ਼ਰਾਬ ਪੀ ਕੇ ਲੜ ਲੁੜ ਪਏ ਹੋਣਗੇ ਜਾਂ ਉੱਦਾਂ ਹੋ ਗਏ ਹੋਣਗੇ।
ਓਕੇ, ਉਸ ਤੋਂ ਬਾਅਦ ਫਿਰ ਇਕੱਲੇ ਰਹਿ ਗਏ ਤੁਸੀਂ, ਹੈ ਨਾ ਜੀ?
ਅਸੀਂ ਇਕੱਲੇ ਇੱਧਰ ਹੀ ਰਹੀਦਾ ਆਪਣੇ ਪਿੰਡੇ।
ਮਤਲਬ ਤੁਹਾਨੂੰ ਉਸ ਤੋਂ ਬਾਅਦ ਫਿਰ ਇੱਥੇ ਇਕੱਲੇ ਰਹਿਣਾ ਪੈ ਗਿਆ ਨਾ ਜੀ ਇਸ ਜਗ੍ਹਾ ਤੇ, ਹੈ ਨਾ? ਫਿਰ ਤੁਹਾਡੀ ਕਿਸੇ ਨੇ ਮਦਦ ਨਹੀਂ ਕੀਤੀ ਉਧਰੋਂ ਜੀ, ਸਹੁਰਿਆਂ ਵੱਲੋਂ?
ਹਾਂ, ਕੱਲਿਆਂ ਨਾਲ ਰਹਿਣਾ ਸੀ। ਅਸੀਂ ਕਰਾਉਂਦੇ ਵੀ ਨਹੀਂ, ਉਹ ਬੰਦੇ ਨਹੀਂ ਖਰੇ ਸੀਗੇ। ਆਹੋ, ਅਸੀਂ ਕਰਾਉਂਦੇ ਵੀ ਨਹੀਂ, ਉਹ ਬੰਦੇ ਨਹੀਂ ਖਰੇ ਸੀਗੇ, ਉਹ ਸ਼ਰਾਬੀ ਕਬਾਬੀ ਆ ਬੰਦੇ। ਆਹੋ।
ਤੁਸੀਂ ਦੇਖ ਲਓ।
ਬਹੁਤ ਖਾਂਦੇ ਆ।
ਮਾਤਾ ਦਾ ਕਿੰਨਾ ਦੁਖਦਾਈ ਜੀਵਨ ਆ ਕਿ ਜਦੋਂ ਇਹ ਉੱਥੇ ਵਿਆਹੇ ਆ, ਉਸ ਤੋਂ ਬਾਅਦ ਜਿੱਦਾਂ ਇਹ ਦੱਸ ਰਹੇ ਆ ਕਿ ਬੱਚਾ ਹੋਇਆ, ਉਸ ਤੋਂ ਬਾਅਦ ਸਾਰੀ ਜ਼ਿੰਦਗੀ ਇਹਨਾਂ ਦੀ ਬਿਖਰ ਗਈ ਤੇ ਘਰ ਵਾਲੇ ਦੀ ਡੈਥ ਹੋ ਗਈ, ਤੇ ਉਸ ਤੋਂ ਬਾਅਦ ਦੇਖ ਲਓ ਇਹ ਕਿੱਦਾਂ ਅੱਜ ਇੱਕ ਤਰ੍ਹਾਂ ਜੰਗਲ ਵਿੱਚ ਜੀਵਨ ਆਪਣਾ ਕੱਟ ਰਹੇ ਆ।
ਇਹਦਾ ਡੈਡੀ ਨਾ ਉੱਥੇ ਗਿਆ ਆਪਣੀ ਭੈਣ ਦੇ, ਉੱਥੋਂ ਕਿਤੇ ਦਵਾਈ ਦਾ ਪਤਾ ਲੱਗਦਾ ਆ, ਦਵਾਈ ਦਾ ਪਤਾ ਲੱਗਦਾ ਜਿੱਥੋਂ ਮਿਲਣੀ ਆ। ਫਿਰ ਮੈਂ ਨਾ ਸਾਨੂੰ ਮੈਂ ਪਿੰਡੋਂ ਲਿਆਉਂਦੀ ਦਵਾਈ ਦੇਸੀ, ਦਿੰਦੀ ਹੈ ਮੈਨੂੰ ਵਹੁਟੀ। ਉਹਨੇ ਦੱਸਿਆ ਸੀ, ਕਹਿੰਦੀ ਹਸਪੀਟਲ ਜਾ, ਉੱਥੋਂ ਤੈਨੂੰ ਫਰਕ ਪੈਣਾ ਆ। ਉਹ ਦਿੰਦੇ ਦਵਾਈ ਮੈਨੂੰ।
ਉੱਥੋਂ ਫਰਕ ਪੈ ਗਿਆ ਨਾ ਤੁਹਾਨੂੰ ਨਾ?
ਦੇਖੋ, ਉਹਦਾ ਫਰਕ ਪੈਂਦਾ ਵਾ ਜੇ ਨਾ, ਮਤਲਬ ਕੋਈ ਹੋਰ ਕਸਰ ਆ ਨਾ।
ਬਿਮਾਰ ਹੀ ਰਹਿੰਦੇ ਆ ਜੀ।
ਆਹੋ।
ਚਲੋ ਕੋਈ ਨਹੀਂ ਮਾਤਾ, ਹੋ ਜਾਣਾ, ਪਰਮਾਤਮਾ ਕਿਰਪਾ ਕਰੇਗਾ।
ਬਸ ਜੀ ਕਿਸੇ ਦੇ ਪੈਰਾਂ ਪਿੱਛੇ, ਤੁਹਾਡੇ ਪੈਰਾਂ ਪਿੱਛੇ ਕਿਤੇ ਨਿਆਣਿਆਂ ਦਾ ਮੂੰਹ ਧੋਵਾਂ। ਇਹ ਤਾਂ ਆਪੇ ਜ਼ਿੰਦਗੀ ਕੱਪੜੇ ਧੋਂਦੇ, ਆਪੇ ਹੀ ਦੁਆ ਕਰਦੇ ਆ।
ਚਲੋ ਕੋਈ ਨਹੀਂ ਮਾਤਾ ਜੀ, ਅਸੀਂ ਤਾਂ ਆਪਣੇ ਦਰਸ਼ਕਾਂ ਅੱਗੇ ਇਹੀ ਬੇਨਤੀ ਕਰਦੇ ਹਾਂ ਤੇ ਸਰਕਾਰ ਅੱਗੇ ਵੀ ਕਿ ਤੁਹਾਡੇ ਲਈ ਕੁਝ ਹੋਣਾ ਚਾਹੀਦਾ ਆ ਤੇ ਰਹਿਣ ਬਸੇਰਾ ਬਣਨਾ ਚਾਹੀਦਾ, ਕੋਈ ਘਰ ਬਣਾ ਕੇ ਜਿੱਥੇ ਤੁਸੀਂ ਆਪਣਾ ਜੀਵਨ ਕੱਟੋ, ਹਨਾ ਜੀ। ਤੇ ਨਹੀਂ ਤਾਂ ਜਿੰਨੀ ਤੁਹਾਡੀ ਉਮਰ ਹੋ ਗਈ ਆ, ਉੱਪਰੋਂ ਅੱਖਾਂ ਦੀ ਰੋਸ਼ਨੀ ਵੀ ਤੁਹਾਡੀ ਜਾ ਰਹੀ ਆ, ਤਾਂ ਜੰਗਲ ਵਿੱਚ ਰਹਿਣਾ ਬਹੁਤ ਔਖਾ ਆ ਇਕੱਲਿਆਂ ਦਾ। ਜੰਗਲੀ ਜਾਨਵਰ ਤਾਂ ਜਿੱਦਾਂ ਦੱਸਿਆ ਹੀ ਆ।
ਦੁੱਖ ਮੇਰੇ ਦੂਰ ਦਾ ਬਹੁਤ ਹੋਇਆ, ਬਵਾਸੀਰ ਆ। ਡਾਕਟਰ ਸਮਝ ਗਏ ਹੋ ਨਾ।
ਮੈਂ ਸਮਝ ਗਿਆ ਤੇ ਲੇਕਿਨ ਮਾਤਾ ਕੁਛ ਨਾ ਕੁਛ ਸਾਨੂੰ ਜਿੱਦਾਂ ਹੁਣ ਦੱਸਿਆ ਨਾ ਪਿੰਡ ਵਾਲਿਆਂ ਨੇ, ਬਹੁਤ ਔਖਾ ਜੀਵਨ ਆ, ਕਿਉਂਕਿ ਪਿਛਲੀ ਵਾਰ ਜਦੋਂ ਅਸੀਂ ਆਏ ਸੀਗੇ ਨਾ, ਸਾਨੂੰ ਇੰਨਾ ਨਹੀਂ ਪਤਾ ਸੀਗਾ, ਲੇਕਿਨ ਹੁਣ ਜੋ ਸੁਣਨ ਨੂੰ ਮਿਲਿਆ ਆ, ਉਸ ਹਿਸਾਬ ਨਾਲ ਜ਼ਿੰਦਗੀ ਕੱਟਣੀ ਬਹੁਤ ਔਖੀ ਆ।
ਬਹੁਤ ਔਖੀ।
ਤੇ ਕੋਈ ਜੰਗਲੀ ਜਾਨਵਰ ਤਾਂ ਨਹੀਂ ਟੱਕਰਿਆ ਇੱਥੇ ਮਾਤਾ?
ਹਾਂ।
ਹੁਣ ਤਾਰਾਂ ਤੋਰਾਂ ਲਾ
ਜਿਹਦੇ ਹੀ ਨਹੀਂ ਨਾ ਵਿਚਾਰੇ।
ਤਾਰਾਂ ਲਾਤੀ ਆ ਤਾਂ ਹੁਣ ਕੋਈ ਪਸ਼ੂ ਨਹੀਂ ਆਉਂਦਾ, ਕੋਈ ਜੰਗਲ ਜਾਨਵਰ ਨਹੀਂ ਵੜਦਾ।
ਤਾਰਾਂ ਕਰਕੇ।
ਤਾਰਾਂ ਕਰਕੇ, ਨਹੀਂ ਤਾਂ ਇੱਥੇ ਤਾਂ ਦੇਣੇ ਹੀ ਛੱਲੀਆਂ ਖਾ ਲੈਂਦੇ, ਆਲੂ ਖਾ ਲੈਂਦੇ।
ਅੱਛਾ, ਪਹਿਲਾਂ ਇੰਨੇ ਸੀਗੇ?
ਹਾਂ।
ਤੁਹਾਡੇ ਖਿਆਲ 'ਚ ਮਾਤਾ ਉਹਨਾਂ ਮਤਲਬ ਕੀ ਕੀ ਹੋਣਾ ਚਾਹੀਦਾ ਮਾਤਾ ਉਹਨਾਂ ਲਈ?
ਦੇਖੋ, ਕਿਤੇ ਸਿਰ ਢੱਕਣ ਬਣ ਜਾਵੇ ਇਹਨਾਂ ਦਾ।
ਹਾਂਜੀ, ਠੀਕ ਹੈ ਜੀ।
ਲਾਈਟ ਲੱਗ ਜਾਵੇ, ਚਲੋ ਜਦੋਂ ਸਿਰ ਢੱਕਣ ਹੋ ਗਿਆ ਨਾ, ਚਲੋ ਬੰਦਾ ਕੋਸ਼ਿਸ਼ ਕਰਦਾ ਅਸੀਂ ਪਿੰਡ ਦੇ ਕਰਾਂਗੇ ਕੁਛ ਮੀਟਰ ਮੂਟਰ ਬਾਰੇ, ਪਾਣੀ ਪੂਣੀ ਬਾਰੇ, ਉਹ ਫਿਰ ਕਰ ਲੈਂਦਾ ਬੰਦਾ।
ਕਰਨਾ ਸਹੀ ਗੱਲ ਹੈ।
ਹਾਂਜੀ, ਕਿ ਸਿਰ ਢੱਕਣ ਬਣ ਜਾਵੇ ਇਹਨਾਂ ਦਾ ਕਿਤੇ ਤੇ ਚਲੋ ਉਸ ਤੋਂ ਫਿਰ ਬੰਦਾ ਫਿਰ ਬਾਕੀ ਕਰ ਲੈਂਦਾ, ਪਿੰਡ ਦੇ ਕਰ ਲੈਣਗੇ।
ਸਹੀ ਗੱਲ ਹੈ ਜੀ। ਤੁਸੀਂ ਵੀ ਭਾਜੀ ਸਾਨੂੰ ਦੱਸੋ ਮਾਤਾ ਉਹਨਾਂ ਬਾਰੇ, ਬਹੁਤ ਔਖਾ ਜੀਵਨ ਆ ਜਿੱਦਾਂ ਦੱਸ ਰਹੇ ਸਾਰੇ।
ਦੇਖੋ ਜੀ, ਇਹਨਾਂ ਨੂੰ ਕਾਫੀ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ, ਬੜੇ ਔਖਾ ਗੁਜ਼ਾਰਾ ਕਰ ਰਹੇ ਆ।
ਠੀਕ ਹੈ ਜੀ।
ਘਰ 'ਚ ਛੱਤ ਵੀ ਨਹੀਂ ਗੀ, ਨਾ ਲਾਈਟ ਆ, ਨਾ ਪਾਣੀ ਆ। ਉਹ ਬੜੀ ਦੂਰੋਂ ਪਾਣੀ ਲੈ ਕੇ ਆਉਂਦੇ ਆ। ਜਿਹੜੀ ਮੁੱਢਲੀ ਸਮੱਸਿਆ ਨਾ ਬੰਦੇ ਦੀ, ਜੇ ਉਹੀ ਨਾ ਹੋਵੇ ਤਾਂ ਜੀਵਨ ਕਿੰਨਾ ਔਖਾ ਹੋ।
ਹਾਂਜੀ ਹਾਂਜੀ ਬਹੁਤ ਔਖਾ ਜੀ।
ਇਹ ਸੋਚਣ ਵਾਲੀ ਗੱਲ ਹੈ।
ਉੱਪਰੋਂ ਇੰਨੇ ਸਿਆਣੇ ਆ ਤੁਸੀਂ ਦੇਖ ਲਓ ਨਾ।
ਇੰਨੇ ਸਿਆਣੇ ਉਹ ਕੁਛ ਕਰ ਨਹੀਂ ਸਕਦੇ। ਮੁੰਡਾ ਥੋੜ੍ਹਾ ਸਿੱਧਰਾ ਹੈ, ਇੰਨੀ ਕਮਾਈ ਦਾ ਕੋਈ ਸਾਧਨ ਹੈ ਨਹੀਂ ਗਾ। ਤੁਹਾਡੇ ਸਾਹਮਣੇ ਹੁਣ ਲੈ ਕੇ ਆਈ, ਕਿਸੇ ਨੇ ਇਹਨੂੰ ਦਿੱਤਾ ਖਾਣ ਨੂੰ, ਚਾਹ ਪਾਣੀ ਵਾਸਤੇ ਖੰਡ ਪੱਤੀ ਲੈ ਕੇ ਦਿੱਤੀ ਹੈ।
ਸਹੀ ਹੈ ਜੀ, ਸਹੀ।
ਗਰੀਬ ਬੰਦੇ ਦਾ ਬਹੁਤ ਔਖਾ ਹੋ ਜਾਂਦਾ। ਜੇ ਸਾਡੀ ਕੋਈ ਸੰਸਥਾ ਹੈਗੀ ਹੈ ਕੋਈ ਇੱਦਾਂ ਦੀ, ਕੋਈ ਇਹਨਾਂ ਦਾ ਕੋਈ ਮਦਦ ਕਰਨ ਵਾਲੀ, ਤਾਂ ਵਧੀਆ ਗੱਲ ਹੈ ਜੀ, ਹੋ ਜਾਵੇ ਤਾਂ।
ਚਾਹ ਬਣਾ ਲਵੋ।
ਚਲੋ ਕਿਸੇ ਦੀ ਜ਼ਿੰਦਗੀ ਜਿੰਨੀ ਵੀ ਹੈਗੀ ਆ, ਇਹ ਤਾਂ ਕਿਸੇ ਨੂੰ ਪਤਾ ਨਹੀਂ ਕੋਈ ਕਿੰਨੀ ਲਿਖਾ ਕੇ ਆਇਆ।
ਕਿੰਨੀ ਲਿਖਾ ਗਿਆ, ਸਹੀ ਗੱਲ ਹੈ ਜੀ, ਸਹੀ ਗੱਲ।
ਜਿੰਨੀ ਵੀ ਇਹਦੀ ਜ਼ਿੰਦਗੀ ਹੈਗੀ ਹੈ, 4 ਦਿਨ ਵਧੀਆ ਕੱਟ ਜਾਊਗੀ, ਤਾਂ ਜਿਹੜਾ ਵੀ ਇਹਦੀ ਮਦਦ ਕਰੂਗਾ ਉਹਨੂੰ ਅਸੀਸ ਮਿਲੂਗੀ ਪਰਮਾਤਮਾ ਤੋਂ। ਠੀਕ ਹੈ ਜੀ।
ਸਹੀ ਗੱਲ।
ਜਿਹੜੀਆਂ ਗੱਲਾਂ ਸੋਚਣ ਵਾਲੀਆਂ, ਕਰਨ ਵਾਲੀਆਂ, ਉਹ ਹੋਣੀ ਚਾਹੀਦੀਆਂ। ਚਲੋ ਇਹਨੂੰ ਵਿਚਾਰੀ ਨੂੰ ਇਹ ਹੈਗਾ ਸਰਕਾਰੀ ਬਿਲਡਿੰਗ 1993 94 'ਚ ਬਣੀ ਸੀ ਇਹ ਜਿਹੜੀ ਸੀਗੀ।
ਇਹ ਬਿਲਡਿੰਗ ਹੈ ਨਾ ਜੀ, ਕਹਿੰਦੇ ਕੋਈ ਸਰਕਾਰੀ।
ਠੀਕ ਹੈ। ਇਹ ਭੂਮੀ ਰੱਖਿਆ ਵਿਭਾਗ ਵਾਲਿਆਂ ਦਾ ਹੈ ਜੀ। ਇਹ ਸਿਰਫ ਪਾਣੀ ਜਿਹੜਾ ਓਵਰਫਲੋ ਪਾਣੀ ਆਉਂਦਾ, ਉਹਨੂੰ ਮਿਣਤੀ ਵਾਸਤੇ ਇਹਨਾਂ ਦਾ ਇੱਥੇ ਕੈਂਡਾ ਲੱਗਾ ਵਿੱਚ ਮਿਣਨ ਵਾਸਤੇ।
ਅੱਛਾ ਜੀ। ਹਾਂਜੀ ਹਾਂਜੀ ਓਕੇ, ਬਸ ਉਹ ਬਣਾ ਕੇ ਛੱਡ ਗਏ ਜੀ।
ਉਹ ਹੀ ਛੱਡ ਗਏ ਉਹ ਬਸ, ਮੁੜ ਕੇ ਪ੍ਰੋਜੈਕਟ ਫੇਲ ਹੋ ਗਿਆ, ਫਿਰ ਉਹ ਪਾਣੀ ਇੱਥੋਂ ਪਿੱਛੋਂ ਬੰਦ ਹੋ ਗਿਆ ਆਉਣਾ।
ਪਰਮਾਤਮਾ ਨੇ ਇੱਕ ਰਹਿਣ ਬਸੇਰਾ ਬਣਾਤਾ ਜੀ।
ਹਾਂ, ਕੁਦਰਤੀ ਇਹਨਾਂ ਦਾ ਇਹ ਬਣ ਗਈ ਹੈ, ਚਾਲ ਬਣ ਗਈ। ਚਲੋ ਹੁਣ ਟਾਈਮ ਕਰਕੇ ਇੱਥੇ ਵੀ ਕੱਟਣਾ ਔਖਾ ਹੈ, ਕੋਈ ਦਰਵਾਜ਼ਾ ਨਹੀਂ, ਕੋਈ ਬਾਰੀ ਨਹੀਂ, ਅਤੇ ਆਲਾ ਦੁਆਲਾ ਸਾਰਾ ਖੁੱਲ੍ਹਾ ਆ, ਔਖਾ ਹੋ ਜਾਂਦਾ ਆ।
ਹੂੰ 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 ਭਾਜੀ, ਜਿੱਦਾਂ ਹੁਣ ਇਹਨਾਂ ਦਾ ਜਿਹੜਾ ਬੇਟਾ ਆ, ਉਹ ਤਾਂ ਇੱਕ ਤਰ੍ਹਾਂ ਦੇਖਣਾ ਹੋਵੇ ਤਾਂ ਦਿਮਾਗੀ ਤੌਰ ਤੇ ਹੈ ਨਾ, ਹੈ ਹੀ ਨਹੀਂ ਨਾ, ਸਿੱਧਰਾ ਆ ਪੂਰਾ ਨਾ।
ਹਾਂਜੀ ਹਾਂਜੀ। ਹਾਂ, ਤੇ ਤੁਹਾਡੇ ਸਾਹਮਣੇ ਹੀ ਆ। ਹਾਂ, ਨਹੀਂ ਉਹਨੂੰ ਹੈ ਨਹੀਂ ਇੱਦਾਂ ਦਾ ਵੀ। ਹਾਂ, ਸਿਆਣੇ ਬੰਦੇ ਦਾ ਤਾਂ ਔਖਾ, ਕਿਉਂਕਿ ਜੰਗਲ ਬੀਆਬਾਨ ਹੈ।
ਭਾਜੀ ਬੱਚੇ ਪੂਰਾ ਭਾਜੀ ਖਤਰਨਾਕ ਆ, ਅਸੀਂ ਕਈ ਵਾਰ ਦੇਖਿਆ।
ਹਾਂਜੀ, ਦੇਖ ਤੁਸੀਂ ਆਹ ਨਾਲ ਹੀ ਤਾਂ ਪਹਾੜੀ ਸ਼ੁਰੂ ਹੋ ਜਾਂਦੀ, ਤੁਹਾਨੂੰ ਪਤਾ ਸ਼ਿਵਾਲਿਕ ਪਹਾੜੀਆਂ ਮੂਹਰੇ ਹੈਗੀਆਂ ਸ਼ੁਰੂ ਹੋ ਜਾਂਦੀਆਂ।
ਬਿਲਕੁਲ ਸ਼ਾਹ ਪਹਾੜੀਆਂ, ਦਿਨੇ ਵੀ ਇੱਥੇ ਘੁੰਮਦੇ ਨਜ਼ਰ ਆਉਂਦੇ ਜਾਨਵਰ ਤਾਂ।
ਹਾਂਜੀ ਹਾਂਜੀ।
ਭਾਜੀ, ਜਿਹਨਾਂ ਇਹਨਾਂ ਦਾ ਬੇਟਾ ਆ, ਇਹ ਸ਼ੁਰੂ ਤੋਂ ਇਦਾਂ ਹੀ ਮਤਲਬ ਸੀਗਾ ਸਿੱਧੜਾ ਜਾਂ?
ਹਾਂ, ਪਹਿਲੇ ਤੋਂ ਇੱਦਾਂ ਹੀ ਹੈ, ਕੋਈ ਇੱਦਾਂ ਦਾ ਕੋਈ ਐਕਸੀਡੈਂਟ ਵਾਲੀ ਗੱਲ ਨਹੀਂ, ਪਹਿਲੇ ਤੋਂ ਨਹੀਂ।
ਸ਼ੁਰੂ ਤੋਂ ਇਦਾਂ ਹੀ ਸੀ। ਹੂੰ
ਥੋੜ੍ਹਾ ਜਿੱਦਾਂ ਨਾ ਬੱਚੇ ਹੁੰਦੇ ਆ ਮੰਦਬੁੱਧੀ, ਉਹ ਹਿਸਾਬ ਦਾ ਹੈ।
ਹੂੰ ਹੂੰ ਮੈਨੂੰ ਲੱਗਦਾ ਭਾਜੀ ਇਸੇ ਕਰਕੇ ਵੀ ਇਹਨਾਂ ਨੂੰ ਉਧਰੋਂ ਵੀ ਉਹਨਾਂ ਨੇ ਕੱਢਤਾ ਮੈਨੂੰ ਲੱਗਦਾ ਨਾ।
ਹਾਂਜੀ। ਉਹੀ ਨਾ ਵੀ ਥੋੜ੍ਹੇ ਸਿੱਧਰੇ ਕਰਕੇ, ਸ਼ਰੀਫ ਬੰਦੇ ਕਰਕੇ, ਸ਼ਰੀਫ ਬੰਦੇ ਨੂੰ ਨਹੀਂ ਜੀਣ ਦੇਣਾ, ਸਪੋਰਟ ਹੈ ਨਹੀਂ ਪਿੱਛੇ, ਸਪੋਰਟ ਹੋ ਬੈਕਬੋਨ ਨਾ ਬੰਦੇ ਦੀ ਹੋਣੀ ਚਾਹੀਦੀ ਆ।
ਸਪੋਰਟ ਹੈ ਨਹੀਂ ਸੀ ਮਗਰ ਕੋਈ ਨਾ। ਹਾਂ ਹਾਂ
ਹਰ ਇੱਕ ਬੰਦੇ ਦੀ ਬੈਕਬੋਨ ਹੁੰਦੀ ਆ, ਉਹ ਫਿਰ ਹੀ ਚੱਲਦਾ ਫਿਰਦਾ ਆ, ਸਰਵਾਈਵਲ ਫਿਰ ਹੀ ਹੁੰਦੀ ਆ।
ਹੂੰ ਲੇਕਿਨ ਭਾਈ ਬਹੁਤ ਗਲਤ ਗੱਲ ਆ, ਉਹਨਾਂ ਨੂੰ ਨਹੀਂ ਤਾਂ ਜਗ੍ਹਾ ਦੇਣੀ ਚਾਹੀਦੀ ਸੀ ਮਾਤਾ ਵਾਸਤੇ, ਜਿੱਦਾਂ ਮਰਜ਼ੀ ਸੀ, ਮੁੰਡਾ ਸੀਗਾ ਉਹਨਾਂ ਦਾ, ਤੇ ਮਾਤਾ ਨੂੰ ਜਗ੍ਹਾ ਰਹਿਣ ਵਾਸਤੇ ਉਹਨਾਂ ਨੂੰ ਦੇਣੀ ਚਾਹੀਦੀ ਸੀਗੀ, ਹੈ ਨਾ।
ਹਾਂ ਹਾਂਜੀ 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 ਹਾਂਜੀ। ਚਾਹੀਦੀ ਜ਼ਰੂਰ। ਚਲੋ ਆਪਾਂ ਕੀ ਕਰ ਸਕਦੇ ਕਿਸੇ ਦਾ।
ਹੁਣ ਇਹ ਜੰਗਲਾਂ 'ਚ ਦੇਖ ਲਓ ਭਟਕ ਰਹੇ ਆ, ਹੈ ਨਾ।
ਆਪਣੇ ਬਾਘ ਵਗੈਰਾ, ਤੇਂਦੂਆ ਵਗੈਰਾ ਹੈਗਾ ਹੈ ਜੀ।
ਫੇਰ ਤਾਂ ਖਤਰਨਾਕ ਮਾਹੌਲ ਆ ਭਾਈ।
ਹਾਂ, ਕਿਤੇ ਆਉਂਦਾ ਲੰਘਦਾ ਵੜਦਾ ਇੱਥੇ ਰਸਤੇ 'ਚ ਚੱਲ ਜਾਂਦਾ, ਕਿਵੇਂ ਥੱਲੇ ਉੱਪਰ ਜਾਂਦਾ ਆ।
ਅੱਛਾ ਜੀ।
ਹੋਰ ਸਾਂਭਰ, ਸੂਰ ਬਹੁਤ।
ਭਾਜੀ, ਜਾਨਵਰ ਦਾ ਜਾਨਵਰ ਦਾ ਪਤਾ ਥੋੜ੍ਹਾ ਹੁੰਦਾ, ਕਈ ਵਾਰ ਭੁੱਖਾ ਹੋਵੇ ਜਾਨਵਰ, ਜਿੱਦਾਂ ਮਾਤਾ ਇੱਥੇ ਬੈਠੀ ਰਹਿੰਦੀ ਆ ਬਾਹਰ।
ਹਾਂ, ਨਾ ਸ਼ਿਕਾਰ ਮਿਲੇ ਤਾਂ ਫਿਰ ਕੀ ਕਰਨਾ ਅਗਲੇ ਨੇ?
ਸਹੀ ਗੱਲ ਆ, ਸ਼ਾਮ ਦਾ ਟਾਈਮ ਹੋਵੇ, ਅਗਲਾ ਘੁੰਮਦਾ ਫਿਰਦਾ।
ਇਸ ਵੇਲੇ ਧਰਤੀ ਦੇ ਵਿੱਚ ਸਭ ਤੋਂ ਵੱਡਾ ਜਾਨਵਰ ਤਾਂ ਬੰਦਾ ਆ।
ਹਾਂ, ਬੰਦਾ ਹੈ, ਸਹੀ ਗੱਲ ਹੈ ਜੀ।
ਜਿਹੜਾ ਕੁਛ ਵੀ ਨਹੀਂ ਛੱਡਦਾ। ਤੇ ਉਹ ਹੈ ਹੀ ਜਾਨਵਰ ਮਾਸਖੋਰਾ ਆ, ਉਹ ਕਿੱਥੋਂ ਛੱਡੂਗਾ?
ਕਿੱਥੇ ਛੱਡੂਗਾ? ਮਾਤਾ ਜਿੱਦਾਂ ਬੈਠੀ ਰਹਿੰਦੀ ਇੱਥੇ ਤੇ ਜੰਗਲ ਦੇ ਵਿੱਚ ਤਾਂ ਔਖਾ ਆ, ਪਤਾ ਨਹੀਂ ਕਦੀ ਵੀ ਕੁਝ ਹੋ ਸਕਦਾ ਭਾਜੀ, ਸਿੱਧੀ ਗੱਲ ਆ।
ਹੂੰ ਹੂੰ
ਜੇ ਨਾ ਇਹਨਾਂ ਦਾ ਰਹਿਣ ਬਸੇਰਾ ਬਣਿਆ, ਫੇਰ ਔਖਾ ਆ।
ਹੂੰ ਹੂੰ
ਤੋੜ ਕੇ ਰੱਖੂੰਗਾ, ਲੈ ਜੂੰਗਾ ਮੁੜ ਕੇ ਕਦੇ ਕਿਤੇ ਕਦੇ।
ਕੋਈ ਨਹੀਂ, ਕੋਈ ਮੇਰਾ ਭਰਾ।
ਕਰੇਲੇ ਪੱਕਾ।
ਨਹੀਂ, ਕੋਈ ਨਹੀਂ, ਕੋਈ ਨਹੀਂ। ਜਿਹੜਾ ਭਰਾ ਸਾਨੂੰ ਲੈ ਕੇ ਆਇਆ ਸੀ, ਤੁਹਾਨੂੰ ਮੈਂ ਦੱਸਿਆ ਸੀ ਕਿ ਸਾਨੂੰ ਇਹਨਾਂ ਦਾ ਫੋਨ ਆਇਆ ਸੀ ਕਿ ਮਾਤਾ ਦੀ ਮਦਦ ਕਰਨੀ ਆ, ਤਾਂ ਇਹਨਾਂ ਦੇ ਕਹਿਣ ਤੇ ਅਸੀਂ ਮਾਤਾ ਉਹਨਾਂ ਦੇ ਕੋਲ ਪਹੁੰਚੇ ਆ ਤੇ ਇਹਨਾਂ ਤੋਂ ਵੀ ਮਾਤਾ ਬਾਰੇ ਇੱਕ ਵਾਰ ਪੁੱਛਦੇ ਆ। ਤੇ ਹੁਣ ਦੱਸੋ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ ਦਰਸ਼ਕਾਂ ਨੂੰ ਸਾਡੇ ਨੂੰ?
ਮੈਂ ਭਾਜੀ, ਮੇਰੀ ਆ 10 ਕਿੱਲੇ ਨਾਲ ਜ਼ਮੀਨ।
ਠੀਕ ਹੈ ਜੀ।
ਮੈਂ ਇੱਥੋਂ ਇਹਨਾਂ ਨੂੰ ਬੰਦਿਆਂ ਨੂੰ ਲਿਜਾਣਾ ਚਾਹੁੰਦਾ।
ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ?
10 ਕਿੱਲੇ ਉਹ।
ਠੀਕ ਹੈ।
2 ਕਨਾਲਾਂ ਮੈਂ ਦੇ ਦਿੰਦਾ।
ਠੀਕ ਹੈ ਜੀ।
ਪਾਲਣ। ਮੇਰੇ ਤੋਂ ਇੰਨੀ ਹੈਲਪ।
ਦੇਖ ਲਓ, ਭਰਾ ਹੁਣੀ ਕਹਿੰਦੇ ਆ ਕਿ ਮੈਂ ਆਪਣੀ ਜ਼ਮੀਨ ਦੇ ਵਿੱਚ ਇਹਨਾਂ ਨੂੰ ਇਹ ਕਿੰਨੇ ਵਜੇ ਕਨਾਲ?
2 ਕਨਾਲਾਂ ਦੇ।
2 ਕਨਾਲ ਕਹਿੰਦੇ ਮੈਂ ਜਗ੍ਹਾ ਦੇ ਦਿੰਦਾ ਉਹਨਾਂ ਨੂੰ, ਤੇ ਬਾਕੀ ਤੁਹਾਡੇ ਵਰਗੇ ਸਾਰੇ ਭਰਾ ਭੈਣ ਜੇ ਮਦਦ ਕਰਨ ਤੇ ਉਹਦੇ ਉੱਤੇ ਘਰ ਬਣ ਜਾਏ ਤਾਂ ਮੈਂ ਕਹਿੰਦਾ ਭਾਜੀ ਬਹੁਤ ਵਧੀਆ ਜੀਵਨ।
ਮਾਲਕ।
ਇੱਕ ਵਾਰ ਤੁਹਾਨੂੰ ਆਲਾ ਦੁਆਲਾ ਘੁੰਮ ਕੇ ਦਿਖਾ ਦਈਏ। ਆਜੋ ਭਾਜੀ, ਮਾੜਾ ਜਿਹਾ ਦਿਖਾ ਦਈਏ ਕਿ ਕਿੱਦਾਂ ਦੇ ਮਾਹੌਲ ਦੇ ਵਿੱਚ ਰਹਿੰਦੇ ਆ, ਤਾਂ ਲੋਕਾਂ ਨੂੰ ਥੋੜਾ ਪਤਾ ਲੱਗ ਜਾਵੇ। ਦੇਖੋ ਤੁਸੀਂ, ਅਜੇ ਦਿਨ ਆ, ਜਦੋਂ ਰਾਤ ਪਊਗੀ ਤਾਂ ਇੱਥੇ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਹੀ ਸੁਣਨ ਨੂੰ ਮਿਲਣਗੀਆਂ। ਹਰ ਕੋਈ ਬੰਦਾ ਡਰ ਜਾਏਗਾ ਰਾਤ ਨੂੰ ਇੱਥੇ। ਕਿਸੇ ਦੇ ਵੱਸ ਦੀ ਗੱਲ ਨਹੀਂ ਇੱਥੇ ਇਕੱਲਾ ਰਾਤ ਕੱਟ ਲਏ। ਜਿੱਥੇ ਮਾਤਾ ਰਹਿੰਦੀ ਆ ਤੇ ਨਾਲ ਇਹਨਾਂ ਦਾ ਬੇਟਾ ਜਿਹੜਾ ਸਿੱਧੜਾ ਆ, ਤੁਸੀਂ ਦੇਖ ਹੀ ਲਿਆ ਆ। ਅੱਗੇ ਅੱਗੇ ਤੁਸੀਂ ਦੇਖੋ ਕਿੰਨਾ ਸੰਘਣਾ ਖਤਰਨਾਕ ਜੰਗਲ ਆ। ਮਾਤਾ ਕਿੰਨੀ ਦਲੇਰ ਆ ਜਿਹੜੀ ਇੱਥੇ ਕੱਲੀ ਰਹਿ ਰਹੀ ਆ। ਇੱਥੇ ਤੱਕ ਪਹੁੰਚਣਾ ਹੀ ਇੰਨਾ ਔਖਾ ਆ, ਰਸਤਾ ਬਹੁਤ ਖਰਾਬ ਆ ਬਰਸਾਤਾਂ ਕਰਕੇ। ਅਸੀਂ ਫਿਰ ਵੀ ਚਲੋ ਪਿੰਡ ਵਾਲਿਆਂ ਦੀ ਸਹਾਇਤਾ ਦੇ ਨਾਲ ਇੱਥੇ ਤੇ ਭਰਾ ਉਹਨਾਂ ਦੇ ਨਾਲ ਇੱਥੇ ਪਹੁੰਚ ਗਏ ਆ। ਤੇ ਹੁਣ ਅਸੀਂ ਸਾਰਿਆਂ ਨੂੰ ਫਿਰ ਦੁਬਾਰਾ ਬੇਨਤੀ ਕਰਦੇ ਆ ਕਿ ਮਾਤਾ ਲਈ ਜ਼ਰੂਰ ਕੁਛ ਨਾ ਕੁਛ ਕਰਿਓ, ਤੇ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜੋ ਹੋ ਸਕੇ। ਹੁਣ ਅਸੀਂ ਇਸੇ ਜਗ੍ਹਾ ਵੀਡੀਓ ਦੀ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਤਾਂ ਕਿ ਇਹ ਵੀਡੀਓ ਸਰਕਾਰ ਤੱਕ ਪਹੁੰਚ ਸਕੇ, ਮਾਤਾ ਦੀ ਮਦਦ ਹੋ ਸਕੇ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ।